ਹੈਨਾ ਮੱਛਰ ਲੱਗ
ਹਾਂ, ਇਹ ਤਾਂ ਹੈ।
ਉਹ ਕਰ ਗਿਆ।
ਉਹ
ਉਹਦਾ
ਬਚ ਗਿਆ।
ਆ ਤੇ ਆ ਤੇਰੇ ਹੋਣਾ ਤੇ ਕੰਮ ਇਹ ਤੇਰਾ ਹੋਣਾ ਤੇਰਾ ਕੰਮ।
ਤੁਸੀਂ ਹਿੱਲੀ ਕਦੇ ਜਾਂਦੇ ਜਿਹੜੇ ਆਹ ਮੰਜੇ ਕਾ? ਹਾਂ,
ਆ ਪਪੂਲਰ ਪਟਾ ਦੇਣੇ ਆ, ਵਿੱਚੇ ਜਾਮਣ ਪਟਾ ਦੇਣੀ, ਇਹਨੂੰ ਕੁਝ ਨਹੀਂ ਲੱਗਿਆ।
ਆਹਾ
ਹਾਂ
ਇਹ ਫੋਕੀ ਲੱਗਦੀ ਹੈ ਨਾ।
ਜਾਮਾ ਨੂੰ ਇਹ ਤਾਂ ਹੀ ਲੱਗੂਗਾ ਜੇ ਸਾਲਾ ਛੌੜਾ ਚੱਕੂਗਾ।
ਜਾਮਣ ਦਾ ਇੱਕ ਜਾਮਣ ਦੇ ਇੱਕ ਬੂਟੇ ਦਾ ਲੱਗ
ਹਾਂ
ਛੌੜਾ ਤਾਂ ਹੈ
ਜਾਮਣ ਰਹਿਣ ਦੇ ਕਰ ਵੀ ਆਪਟਾ ਦੇ।
ਤੂੰ ਸਦਾਈ ਹੋਇਆ।
ਹੂੰ।
ਅੱਛਾ, ਉਹਨੇ ਤਾਂ ਤੇਰੇ ਫਲ ਨਹੀਂ ਇਹਨੂੰ ਹੁਣ ਤਾਂ ਤੂੰ ਨਾ ਪਟਾ ਤੂੰ।
ਜਿਹੜਾ ਫਲ ਵਾਲਾ ਬੂਟਾ ਉਹਨੂੰ ਨਾ ਉਟਾ, ਸਮਝਿਆ?
ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ ਬਾਰਾਂ।
ਬੂਟੇ ਬਾਈ ਤੇਰੇ ਇੱਕ ਦੋ ਤਿੰਨ ਚਾਰ, ਚਾਰ ਬੂਟੇ ਆ।
ਅੰਬ ਤੇਰੇ ਇਹਨਾਂ ਨੇ ਮਾਰੇ ਪਏ ਆਲ ਬੂਟੇ ਨੂੰ।
ਦੇਖੋ ਜੀ, ਬਾਰਾਂ ਹਜ਼ਾਰ ਤੋਂ ਤੇਰਾ ਖਰਾ।
ਨਹੀਂ ਨਹੀਂ, ਤੂੰ ਤੂੰ ਨਹੀਂ, ਮਾਸੜ ਦੱਸੂਗਾ।
ਤੂੰ ਲਾ ਦੇ ਜਿਹੜੀ ਲਾਉਣੀ ਜੀਐਸਟੀ
ਕਿੰਨੇ ਦੇ ਆ?
ਮਾਸੜ,
ਵਿੱਚ।
ਪਹਿਲਾਂ ਮਾਸੜ ਤੂੰ ਦੱਸ ਬਈ।
ਦੋ ਕੁਆਂਟਲ ਦਾ ਹੋਊਗਾ।
ਨਹੀਂ।
ਮੈਂ ਵੀ ਪਹਿਲੇ ਦੱਸ ਵੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ।
ਲੋ ਭਾਈ, ਬੈਠੇ ਆ
ਹਵਾ ਚੱਲਦੀ ਠੰਡੀ
ਜਾਂ ਧੁੱਪ ਦੀ ਮਸੜ ਜਾਂ ਬੈਠੇ ਤੇ ਨਾ ਤੇ
ਹੁਣ ਦੇਖ ਲਾ, ਬੱਦਲਬਾਈ ਹੋ ਗਈ।
ਬਾਈ, ਪਤਾ ਨਹੀਂ ਰੰਗ ਮਾਲਕ ਦੇ ਆਦੇ ਲਾ ਬੱਦਲ ਕਿਹਾ ਚੜਿਆ ਇੱਧਰ ਦੇ, ਹੈਨਾ?
ਹਾਂ, ਹਾਂ, ਇਹ ਤਾਂ ਹੈ।
ਮੱਛਰ ਲੱਗ
ਉਹ ਕਰ ਗਿਆ।
ਉਹ
ਉਹਦਾ
ਬਚ ਗਿਆ।
ਆ ਤੇ ਆ ਤੇਰੇ ਹੋਣਾ ਤੇ ਕੰਮ ਇਹ ਤੇਰਾ ਹੋਣਾ ਤੇਰਾ ਕੰਮ।
ਤੁਸੀਂ ਹਿੱਲੀ ਕਦੇ ਜਾਂਦੇ ਜਿਹੜੇ ਆਹ ਮੰਜੇ ਗਲ ਪੈਰ ਲਾ ਕੇ ਨਾ ਆਹ ਆਹ ਕੰਮ ਕਰਦੇ ਆ, ਇਹ ਖਰਾਬ ਕਰ ਦਿੰਦਾ ਲੱਤਾਂ ਇਹਦੀਆਂ।
ਹਾਂ, ਇਹਨੇ ਖਰਾਬ ਕਰ ਰਿਹਾ ਕੰਮ।
ਲੈ ਆਹ ਤਾਂ ਇਹਨਾਂ ਲੋਕਾਂ ਵੀ ਜੀਨ ਪਾਈ ਵੀ ਆ।
ਉਹ ਬਚਾ ਹੋ ਗਿਆ ਭਾਈ।
ਇਹ ਤੇਰੇ ਸਿਲਤ ਤੇ ਕਿਹੜੇ ਲੋੜ ਦੀ ਵੱਜਣੀ ਸੀ।
ਆ ਵੱਜਿਆ ਭੈਣ ਚੋਦ ਦਾ, ਆ ਵੱਜਿਆ।
ਵਾਹ ਆ ਭਾਈ, ਇਹ ਇਹ ਕੁਰਸੀਆਂ ਵਧੀਆ
ਲੀਰਾ ਲੀਰਾ ਹੋ ਗਈਆਂ।
ਆ ਵਧੀਆ ਬਾਈ, ਇਹਦੇ ਨਾਲ ਦੇ ਖੋਰਤੀ ਮਾਸੜ
ਹੈ। ਮੈਂ ਕਹਿੰਦਾ ਇਹਦੇ ਨਾਲ ਨੂੰ ਅਸੀਂ ਤਿੰਨ ਲਿਆਂ ਤਿੰਨ ਵਾਰ ਸੈੱਟ ਲਿਆਂਦਾ।
ਇਹਨੂੰ ਬਾਹਰ ਪਾਣੀ ਦੇ ਬਚਾ ਲਾ, ਕਿਤੇ ਨਹੀਂ ਜਾਂਦੀ ਹੇਠਾਂ ਲਾ ਦੇ ਟਾਇਰ।
ਹੂੰ ਬਸ ਟਾਇਰ ਵਾਲੀ ਤਾਂ ਬਹੁਤ ਕੰਮ ਦੀ ਪਈ ਐ, ਉਹ ਹਿੱਲੀ ਵੀ ਨਹੀਂ ਹੈਗੀ। ਆਹ ਹੀ ਟਾਇਰ ਵਾਲੀ ਦੇਖ, ਉਹ ਦੂਈ ਨੂੰ ਹਲੇ ਕਾਂਟਵਾਂ ਲੈ ਕੇ ਥੱਲੇ ਦੇ ਵੱਢ ਕੇ
ਉਹੀ ਤਾਂ ਹੈ।
ਆਲਣੇ ਵਾਸਤੇ
ਇਹਦੇ ਉੱਪਰ ਫੇਰ ਤਾਂ ਪੈਰ ਕੱਢ ਲਏ ਆ, ਬੈਠ ਕੇ ਤੇ
ਇਹਦੇ ਮੈਂ ਲੈ
ਬੈਠ ਨਹੀਂ ਹੁੰਦਾ,
ਚੱਪਲ
ਜਾਉਂਗੇ ਤਾਂ
ਪੈਰ ਇਹ ਪਰ ਰੱਖ ਹੁੰਦੇ ਆ,
ਇਹਦੇ ਬੈਠ ਕੇ ਚੱਪਲਾਂ ਖੋਲ ਕੇ ਫੇਰ ਪੈਰ ਕੱਢ ਲਏ।
ਹੈ।
ਆਏ ਬੈਠ ਹੁੰਦਾ ਇਹ ਹੈ।
ਹਾਂ, ਅੱਜ ਤਾਂ ਅਸੀਂ ਬੈਠੇ ਦੇਖਣਾ ਆ ਤਾਂ ਇਹਨਾਂ ਕੋ ਮੰਜੇ ਨੂੰ ਹੱਥ ਪੈ ਗਿਆ ਨੇੜੇ ਤੇ ਤੂੰ।
ਹਾਂ, ਨਹੀਂ ਹੋ ਗਿਆ ਤਾਂ ਕੰਮ ਜਾ।
ਇਹਦਾ ਪਹਿਲਾਂ ਹੀ ਵਿਚਾਰੇ ਦਾ ਆਪਰੇਸ਼ਨ ਹੋਇਆ ਵਾ, ਤਾਂ ਕੰਮ ਨਹੀਂ ਹੈ।
ਇਹਦਾ ਦੇਖੋ ਜੀ ਭਾਈ, ਆ ਦੇ ਆ ਦੇ,
ਆ ਦੇਖ, ਇਹ ਬਾਈ ਪੀਜੀਆਈ ਤੇ ਆਈ ਆਪਰੇਸ਼ਨ ਹੋ ਕੇ,
ਇਹ ਟਾਕੇ ਲੱਗੇ ਹੋਏ ਆ।
ਬੈਠਣੇ ਦਾ ਕੰਮ ਸਾਰ ਦਿੰਦੀ ਹੈ।
ਸਰਜਰੀ ਹੋਈ ਵੀ ਆ।
ਜਾਂ ਬੰਦਾ ਹੁੰਦਾ ਨਾ ਇੱਥੇ ਮੂਹਰੇ ਜੇ ਬੈਠਾ ਰਹੇ ਫਿਰ ਠੀਕ ਹੈ।
ਹਾਂ,
ਜੇ ਹੁਣ ਯਾਰ ਢਾਸਣਾ ਲਾ ਕੇ ਪੈਰ ਗਲੇ ਤੇ ਝੂਟੇ ਲੈਣੇ ਥੋੜੇ ਜਿਹੇ ਆਇਆ ਝੂਟੇ
ਉਹ ਪੈਰ ਲਾ ਦੇਣਾ ਨਾ
ਨਹੀਂ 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 ਨਹੀਂ,
ਲੈ, ਫੇਰ ਇਹਨੇ ਟੁੱਟਣਾ ਹੀ ਹੈ।
ਉਹ ਇੱਧਰ ਰੱਖਦੇ ਇਹਨੂੰ।
ਇੱਕ ਤਾਂ ਇਹ ਧੁੱਪਾਂ ਵਿੱਚ ਪਈ ਰਹਿੰਦੀ ਹੈ, ਮੀਂਹ ਕਣੀ ਇੱਕ ਨੇ ਪਿਆ ਇਹਦੇ ਵਿੱਚ ਜਿੰਨਾ ਪਿਆ ਉਹ ਜੋ
ਧੁੱਪਾਂ ਵਿੱਚ ਪਏ।
ਲਓ ਬਾਈ, ਟੁੱਟ ਗਈ।
ਪਲਾਸਟਿਕ ਆ ਬੋਦਾ ਹੁੰਦਾ ਵੀ
ਇਹ ਤਾਂ ਨਾ ਬਹਿ ਕੇ ਮਹਾਰਾਜਾ ਰਣਜੀਤ- ਰਣਜੀਤ ਸਿੰਘ ਬਾਗ ਮੈੜੀ ਉਹ ਫੀਲ ਲੈਂਦਾ ਫੀਲਿੰਗ ਝੂਲੇ ਵਾਲੀ।
ਉਹ ਫੀਲਿੰਗ ਲੈਂਦਾ ਉਹਦਾ। ਇਹ ਕੁਰਸੀਆਂ ਉਹ ਚੱਕ ਲਿਆ ਤੂੰ ਇਹਨੂੰ ਇਹਨੂੰ ਵੀ ਸਾਈਡ 'ਤੇ ਕਰ ਦੇ ਬਾਬਾ। ਆਹ ਸੱਤ ਹੀ ਟਾਂਕੇ ਲੱਗਣੇ ਹੈਗੇ ਨਾ ਕਿਸੇ ਡਾਕਟਰਾਂ ਛੇਤੀ ਛੇਤੀ ਲਾਉਣੇ ਉਧਰ।
ਹਾਂ, ਉਹੀ ਤਾਂ ਹੈ।
ਆਹ ਜਦੋਂ ਪਈਆਂ ਉਹ ਗੇਰੀ ਵੀ ਆ ਬੱਲੇ ਪਰਾਂ ਦੱਸ।
ਹੋਰ
ਜਿਹੜੀ ਵਧੀਆ ਚੀਜ਼ ਉਹ ਗੇਰੀ ਹੋਈ ਹੈ।
ਹਾਂ, ਇਹਦੇ ਬਹਿ ਜਾ।
ਇਹਦੇ 'ਤੇ ਬੈਠ।
ਲੋ ਜੀ, ਹੁਣ ਬੈਠ ਗਏ।
ਹੁਣ ਲੈ ਝੂਟੇ ਜਿਹੜੇ ਲੈਣੇ ਆ।
ਆ ਦੇਖਣਾ।
ਹੂੰ।
ਬਾਕੀ ਬਈ ਆਪਾਂ ਕਿਹੜੀ ਗੱਲ ਕਰਦੇ ਤੇ? ਹਾਂ, ਮੌਸਮ ਵਾਲੀ।
ਹਾਂ,
ਮੌਸਮ ਬਾਈ ਹੋ ਗਿਆ ਖਰਾਬ। ਛੱਬੀ ਦੱਸਿਆ ਮੰਮੀ,
ਛੱਬੀ, ਸਤਾਈ, ਅਠਾਈ,
ਛੱਬੀ ਹੈ
ਅੱਜ ਹੋ ਗਈ ਬਾਈ।
ਪੰਜਾਹ ਪਰਸੈਂਟ ਛੱਬੀ ਨੂੰ।
ਯਾਰ, ਪਹਿਲਾਂ ਵੀਹ ਨੂੰ ਦੱਸ ਦੇ, ਫਿਰ ਇੱਕੀ ਨੂੰ ਕਹਿਣ ਲੱਗੇ, ਇੱਕੀ ਬਾਈ ਨੂੰ, ਹੁਣ ਛੱਬੀ ਸਤਾਈ ਅਠਾਈ ਨੂੰ ਲੱਗੇ।
ਹਾਂ। ਹੂੰ।
ਇੱਕ ਨੇ ਸਰ ਜਾਣਾ, ਲੱਗ ਜਾਣਾ ਇਹਨਾਂ ਬੱਦਲ ਨੇ।
ਪਤਾ ਨਹੀਂ ਹੁਣ ਮੈਂ ਪਾਣੀ ਲਾਉਣਾ ਤਾਂ ਜਨਰੇਟਰ ਨਾਲ ਗੰਨੇ ਮਾ ਫੇਰ
ਅੱਛਾ,
ਨਾ ਨਾ, ਲੋੜ ਹੀ ਨਹੀਂ।
ਹੈ
ਪਾਣੀ ਲੱਗਦਾ ਹੀ ਬਹੁਤ, ਆਪਣਾ ਹੀ ਮੋਟਰ ਕਿਸੇ ਦੀ ਨਹੀਂ ਖੜੀ ਹੈਗੀ, ਜਿੰਨੀ ਲਾਈਟ ਆਈ ਸਭ ਦੇ ਚੱਲਦਾ।
ਤੇ ਚੂਹਾ ਪੈ ਗਿਆ ਕੀ ਉਹਦੇ ਵਾਲੀ ਜਨਰੇਟਰ ਵਾਲੀ ਆ ਨਾ ਜ਼ਮੀਨ।
ਹਾਂ ਹੂੰ
ਫਿਰ ਮੈਂ ਕਿਹਾ ਚੱਲ ਹੁਣ ਦੋ ਚਾਰ ਦਿਨ ਦੇਖ ਲਵਾਂ, ਨਹੀਂ ਹੋਇਆ ਤਾਂ ਫਿਰ ਲਾ ਦੇਣਾ।
ਹੁਣ ਨਾ ਸੀ ਜਿਹੜਾ ਗੱਦਰ ਜੀ ਨੂੰ ਪਾਣੀ ਲਾਉਂਦੇ ਆ,
ਪਰਸੋਂ ਲਾਇਆ ਤਾ ਆਪਾਂ ਨੇ ਪਾਣੀ
ਹੂੰ।
ਉਹਦੀ ਡੋਡੀ ਪੈਂਦੀ ਆ।
ਨਹੀਂ ਅਬ
ਹਰੀ ਨੂੰ ਨਾ ਬਾਈ ਪਾਣੀ ਲਾਓ। ਆਹ ਰਿਜ਼ਲਟ ਦੇਖ ਲਿਆ ਸੀ ਬਹੁਤ।
ਹੂੰ
ਦੇਖ ਲਿਆ।
ਅਸੀਂ ਰਿਜ਼ਲਟ ਦੇਖਿਆ ਸਾਰਾ ਝੀਰਾਂ ਦੇ ਖਾਲੀ ਡੋਡੀ
ਹਾਂ, ਬਹੁਤ ਜਿੰਨੀ ਕਹੇ ਉਹਨੂੰ ਡੋਡੀ।
ਤੇਰੇ ਪਤਾ ਕਿਆ ਚੱਲ ਪਿਆ?
ਪਈ ਹੈ।
ਹਾਂ
ਤੇਰੇ ਨੱਬੇ ਪਰਸੈਂਟ ਕੰਮ ਹੋਇਆ ਤਾਂ ਜੀਰੀ ਦਾ
ਬਾਕੀ ਹੂੰ
ਹਾਂ, ਮੇਰੇ ਤਾਂ ਨ- ਪਾਰ ਹੋਇਆ ਪਿਆ ਕੰਮ।
ਪਾਰ ਹੋਇਆ ਤਾਂ ਤੇਰੇ ਤਾਂ ਪਾਣੀ ਦਾ ਚੱਲ ਪਿਆ ਕੰਮ।
ਚਲਾ ਤਾਂ ਚੱਲ ਇਹਨਾਂ ਲੋੜ ਹੈ ਨਹੀਂ ਵੈਸੇ ਪਾਣੀ ਦੀ, ਧਰਤੀ ਆਪਣੇ ਗਿੱਲ ਛੱਡ ਦੇਣੀ।
ਹੂੰ।
ਮੈਂ ਕਹਿੰਦਾ ਹੁਣ ਮੈਂ ਪਾਣੀ ਲਾਇਆ ਨਹੀਂ ਹੈਗਾ, ਜੇ ਮੈਂ ਪਾਣੀ ਨਹੀਂ ਵੀ ਲਾਉਂਦਾ ਨਾ, ਜੇ ਕਣਕ ਹੀ ਬੀਜਣੀ ਜਦ ਤੱਕ ਗਿੱਲ ਪਈ ਰਹਿਣੀ ਹੈ, ਗਿੱਲ ਕਿਤੇ ਨਹੀਂ ਜਾਂਦੀ ਹੈਗੀ।
ਗਿੱਲ ਪਈ ਰਹਿਣੀ।
ਜੇ ਖੇਤ ਨੂੰ ਬਾਹ ਨਾ ਪਿਆ ਰਹਿਣ ਰੁਕਣੇ, ਜਦ ਖੇਤ ਛੇੜਤਾ ਉਹਨਾਂ ਫਿਰ ਸੁੱਕਣਾ ਹੀ ਸੁੱਕਣਾ, ਵੀ ਖੇਤ ਨੂੰ ਛੇੜੋ ਨਾ।
ਹਾਂ ਹਾਂ, ਸੁੱਕਣੀ ਸੁੱਕਣਾ।
ਹੁਣ ਮੈਂ ਕਣਕ ਹਟਾਂ ਤੋਂ ਵੱਢ ਕੇ ਉਹਦੇ ਬਾਅਦ ਪਾਣੀ ਲਾਉਣਾ, ਇੱਕਣੇ ਲਾਉਣਾ,
ਹੂੰ।
ਨਾਲੇ ਸੀ ਮੈਂ ਕਣਕ ਤਾਂ ਰੌਣਕ ਰੌਣੀ ਕਰਕੇ ਬੀਜ ਹੋਣੀ, ਬਹੁਤ ਟਾਈਮ ਆ ਕਣਕ ਨੂੰ ਤਾਂ
ਹਾਂ ਮਾਸੜ ਤੇਰੇ ਵਾਲੇ ਧਾਨਾਂ ਵਰਗੇ ਧਾਨ ਆ ਮੇਰੇ, ਉਹੀ ਪੋਜੀਸ਼ਨ ਆ, ਮਹਾ ਪਾਣੀ ਲਾਉਣਾ ਹੀ ਨਹੀਂ
ਲੋੜ ਨਹੀਂ ਹੈਗੀ ਪਾਣੀ ਲਾਉਣ ਦੀ ਯਾਰ।
ਹੈ।
ਆਪਾਂ ਬਾਅਦ ਚ ਲਾਉਣਾ ਸੀ, ਛੇੜਨਾ ਨਹੀਂ ਹੈਗਾ ਹੁਣ ਤੇ ਨਹੀਂ। ਗੁੱਲੀ ਡੰਡਾ ਕਹਿੰਦੇ ਤੇ ਗੁੱਲੀ ਡੰਡਾ ਪਹਿਲਾਂ ਜੰਮੇ ਆਉਂਦਾ ਹੋ ਜਾਂਦਾ, ਕੁਛ ਨਹੀਂ ਹੈਗਾ, ਜਿੰਨੀ ਵਾਰ ਮਰਜ਼ੀ ਬਾਹੀ ਜਾ ਉਨਾ ਹੀ ਜੰਮੀ ਹੋ ਜਾਣਾ।
ਬਾਈ। ਐਤਕੀ ਤਾਂ ਦੂਈ ਸਪਰੇਅ ਕਰਨੀ ਸੀ ਪੇ
ਜੰਮੀ ਜਾਣਾ।
ਸਪਰੇਅ ਹੈ
ਹਾਂ
ਪੀਲੀ ਜੀ
ਅਵਕੀਰਾ ਪੀਲੀ ਜੀ ਨਹੀਂ ਹੈਗੀ, ਨਾਂ ਲੈਣਾ ਪੈਂਦਾ ਉਹਦਾ।
ਹਾਂ,
ਆ ਤਾਂ ਮੋਮੋ ਜੀ ਆ, ਫਿਰ ਵਕੀਰਾ।
ਮੋਮੋ ਜੀ।
ਹਾਂ, ਉਹਦਾ ਚਾਰ ਪੰਜ ਸੌ ਦਾ ਫਰਕ ਆ ਵਕੀਰਾ ਔਰ ਮੋਮੋ ਜੀ ਦਾ।
ਹੂੰ
ਜੇ ਮੋਮੋ ਜੀ ਕਰਤੀ ਤਾਂ ਪੰਜ ਸੱਤ
ਪੰਦਰਾਂ ਸੌ ਦੀ ਆ ਉਹ।
ਹੂੰ
ਡੱਕੇ ਜਿਹੜੇ ਹੈਗੇ ਜੰਮੂਗਾ ਕੁਛ ਨਾ ਕੋਈ ਮਾੜਾ ਮੋਟਾ
ਹੂੰ
ਹੂੰ
ਵੀ ਸਰ ਵੀ ਨਿਕਲਿਆ ਕਿਤੇ ਕਿਤੇ ਨਿਕਲਿਆ ਗੁੱਲੀ ਡੰਡਾ ਪੱਟੇ ਇਹਨਾਂ ਨੇ ਬਾਅਦ ਚ।
ਹੂੰ ਹੂੰ
ਮੈਂ ਦੇਖਿਆ ਚਾਚਾ ਬੂਝੇ ਚ ਪੱਟ ਗਿਆ ਹੁੰਦਾ, ਉਹ ਕੱਲਾ ਕੱਲਾ ਬੂਝਾ ਵੀ ਹੋ ਵੀ ਤਕੜਾ ਗਿਆ।
ਹੂੰ।
ਮੇਰੇ ਮੈਂ ਕਹਿੰਦਾ ਵੀ ਸਿਰ ਵਾਲਾ ਮੰਗਣ ਦਾ ਕਣਕ ਦਾ ਨਹੀਂ ਪਤਾ ਲੱਗਦਾ ਕਿੱਥੇ ਹੁੰਦੇ, ਇੱਕ ਵੀ ਡੱਕਾ ਨਹੀਂ ਜੰਮਿਆ ਹੈਗਾ।
ਹੂੰ ਅੱਛਾ,
ਵਕੀਰਾ ਗੱਲ ਰੁਪਈਆ ਦਾ ਹੈਗਾ ਚਾਰ ਪੰਜ ਸੌ ਰੁਪਏ ਵਾਧੂ ਦਾ ਰੇਟ, ਅਠਾਰਾਂ ਸੌ ਰੁਪਏ ਹੁੰਦੀ।
ਅਠਾਰਾਂ ਸੌ ਆ, ਅਠਾਰਾਂ ਸੌ ਕੋਈ ਨੀ ਦੁਖਦਾ ਯਾਰ, ਪੰਪ ਲੈ ਘੁੰਮੀ ਜਾਓ ਕਿਤੇ।
ਹਾਂ, ਅਠਾਰਾਂ ਸੌ ਦੇ ਉਹ ਚੌਦਾਂ ਸੌ ਨੂੰ ਦੀ ਪਤਾ ਨਹੀਂ ਇੱਕਣਾ ਦੀ ਐਦੀ ਘਟ ਵੀ ਸਕਦੀ ਹੈ ਜਣੇ, ਪਰ ਤਸੱਲੀ ਦੀ ਬਾਈ।
ਦੂਏ ਨੂੰ ਦੇਖੀ ਜਾ ਕਦ ਧੁੱਪਾ ਚੜੂਗੀ ਹੈ, ਵੀਹ ਵੀਹ ਦਿਨ ਇੱਕ ਨਹੀਂ ਲੰਘ ਜਾਂਦੇ ਉੱਪਰੇ, ਉਹ ਜਾਨੂੰ ਹੋਰ ਵਧੀ ਜਾਂਦਾ।
ਹਾਂ, ਕਿੱਲੇ ਦੇ ਵਿੱਚ ਮੈਂ ਦਸ ਪੰਪ ਲਾਏ ਤੇ ਪਤਾ ਨਹੀਂ ਬਾਰਾਂ ਦੇ ਕੁਛ ਇੱਕਣ ਦੱਸਿਆ ਉਹਨਾਂ ਨੇ। ਜਗ੍ਹਾ ਲਈ ਮੈਂ ਵੰਡ ਵੀ ਇੱਕ ਵਾਰ ਪਹਿਲਾਂ ਚਾਰ ਫਾਂਟਾ ਕਰਨੀਆਂ ਉਹ ਜਗ੍ਹਾ ਦੀਆਂ, ਮੁੜ ਕੇ ਉੱਚਾ ਚੱਕ ਕੇ ਦੋ ਫਾਂਟਾ ਕਰਨੀਆਂ, ਫਿਰ ਇੱਕ ਫਾਂਟ 'ਚ ਵੀ ਲੈਂਦੇ, ਤਿੰਨ ਤਿੰਨ ਫਾਂਟਾਂ ਮੈਂ ਉਹਨੀ ਜਗ੍ਹਾ 'ਤੇ ਕਰੀਆਂ।
ਹੂੰ। ਹਾਂ। ਅੱਛਾ,
ਇੰਨੀ ਸਪਰੇਅ ਕਰੀ ਆ ਪਰ ਕਿਤੇ ਤੱਗੀ ਰਹੀ ਨਹੀਂ ਹੈਗੀ, ਦੂਰੀ ਨਹੀਂ ਕਰੀ, ਪਰ ਕਰੀ ਇੱਕ ਪਾਸੇ ਨੂੰ
ਤੱਗੀ ਰਹੇ ਹਾਲ ਫਿਰ ਇੱਕੇ ਸਾਰ ਕਣਕ ਤੁਰਦੀ ਆ, ਨਹੀਂ ਨਹੀਂ ਦੱਬ ਲੈਂਦਾ ਗੁੱਲੀ ਡੰਡਾ, ਜਾਂ ਗੁੱਲੀ ਡੰਡਾ ਮਰਦਾ ਤਾਂ ਥੋੜੀ ਤੁਰਦੀ ਕਣਕ।
ਇੱਕ ਸਾਰ ਕਣ ਗੁੱਲੀ ਡੰਡਾ ਨਹੀਂ। ਕਣਕ ਬਹੁਤ ਕੰਮ ਨਹੀਂ ਜੰਮੀ ਹੈ, ਹਨੇਰਾ ਜਿਹਾ ਹੋਈ ਜਾਣਾ, ਹਵਾ ਚੱਲਦੀ ਹੈ ਜਿਹੜੀ ਨਾ, ਸ਼ਾਇਦ ਹਿਲਾ ਦੇ ਬੱਦਲ ਨੂੰ ਮਾੜਾ ਮੋਟਾ।
ਦੇਖੋ ਹਨੇਰੇ ਜੀ ਹੋ ਗਿਆ।
ਇੱਧਰ ਆਈ ਨਾ ਪਾਸ਼ਵਾ ਦਾ ਬੁੱਲਾ ਜਾਇਦਾ ਆਹ
ਹੂੰ
ਆ ਗਿਆ ਬੱਦਲ ਦਾ।
ਇੱਧਰ ਚੰਡੀਗੜ੍ਹ ਨੂੰ ਹਿਲਾਇਆ ਉਹਨਾਂ, ਚੜਿਆ ਇੱਥੇ ਜਿੱਤੇ ਦਾ, ਹੁਣ ਆਏ ਨੂੰ ਘੁੰਮਿਆ ਰੋਪੜ ਵਾਲੇ ਪਾਸੇ ਨੂੰ।
ਹੂੰ। ਆਹ ਦੇ ਟਿੱਬੀ ਸਾਹਿਬ ਕਿੰਨੀ ਕਿੰਨਾ ਕਾ ਹੈ।
ਆ ਇੱਥੇ ਦਾ ਟਿੱਬੀ ਸਾਹਿਬ ਕਿ ਨਹੀਂ ਹੁੰਦਾ ਪਹਿਲਾਂ, ਉਰੇ ਹੁੰਦਾ, ਹੁਣ ਆਹ ਚਲੀ ਗਿਆ ਇੱਥੇ ਨੂੰ ਉੱਪਰ ਨੂੰ।
ਹੂੰ।
ਹੁਣ ਨਹੀਂ ਬਾਈ ਚਾਹੀਦਾ ਇਹ।
ਚਾਹੀਦਾ ਤਾਂ ਹੁਣ ਅਸੀਂ ਤਾਂ ਕਹਿੰਦੇ ਨਹੀਂ ਹੈਗੇ, ਉਹ ਤਾਂ
ਡਰ ਲੱਗਦਾ ਹੁਣ ਤਾਂ ਯਾਰ।
ਤੇਰਵਾਂ ਇੱਕ ਗੱਲ ਆਏ ਆ, ਹੁਣ ਇਹ ਜਿਹੜਾ ਕਹਿੰਦੇ ਨੇ ਹੁੰਦਾ ਤੇਰਵਾਂ ਮਹੀਨਾ ਉਹ
ਉਹਨੂੰ ਪਤਾ ਵੀ ਹੁਣ ਚਾਹੀਦਾ ਕਿ ਨਹੀਂ।
ਹੂੰ।
ਚੱਲ ਰਿਹਾ ਇਸ ਟਾਈਮ।
ਹਾਂ,
ਤਾਂ ਉਹਦੇ ਪਰ ਆਇਆ ਪਿਆ ਕੰਮ ਹੁਣ।
ਅੱਛਾ, ਇਹ ਤੇਰਵਾਂ ਮਹੀਨਾ ਇਹਦਾ ਇਹਦੇ ਵਿੱਚ ਚੱਲਦਾ। ਹੁਣ ਕੁਰਸੀ ਟੁੱਟ ਕੇ ਭੱਜ ਗਿਆ, ਇੱਧਰ ਘਰ ਚ ਆਉਣਾ ਦਾ।
ਕੱਲ ਫੋਨ ਖਰਾਬ ਹੋ ਗਿਆ।
ਅੱਜ ਅੱਜ ਵੀਡੀਓ ਮੇਰੇ ਫੋਨ 'ਚ ਬਣਦੀ ਇਹਦੀ।
ਹਾਂ,
ਕਿਆ ਹੋ ਗਿਆ ਫੋਨ ਨੂੰ?
ਕੱਲ ਇਹ ਨਾ ਮੇਰੇ ਲੱਗਿਆ ਫੋਟੋ ਚੜਾਉਣਾ,
ਆਇਆ ਵਾਈਬ੍ਰੇਸ਼ਨ ਜੀ ਕਰੀ ਜਾਂਦਾ।
ਹਾਂ
ਫੋਟੋ ਲੱਗਿਆ ਚੜਾਉਣ ਤੋਂ, ਤੇ ਜਿਹੜਾ ਉਹ ਬਣਾਉਂਦੇ ਨਾ ਉੱਪਰ ਥੰਮ ਮੇਲ ਜਾ, ਉਹ ਫੋਟੋ ਹੀ ਗਾਇਬ ਕਰੀ ਜਾਵੇ ਕਦੇ ਉਂਗਲੇ।
ਹਾਂ, ਥੰਮ ਮਿਲ। ਹੂੰ
ਹਾਂ, ਮੇਲ ਪਾ ਮੈਂ ਫੋਟੋ ਲਿਆਇਆ ਕਰਾਂ, ਉਹ ਗੈਪ।
ਹੂੰ
ਮੈਨੂੰ ਕਹਿੰਦਾ ਮਾਸੜ ਬੰਦ ਹੋ ਗਿਆ।
ਹੁਣ ਤੇਰੀ ਵੀ ਕਿੰਨੇ ਟਾਈਮ ਬਾਅਦ ਭੇਜੀ ਆ ਮੈਂ, ਤਾਂ ਹੀ ਭੇਜੀ ਆ।
ਹਾਂ ਹਾਂ
ਉਹ ਬੰਦ ਹੋਏ ਤੇ ਬਾਅਦ ਫਿਰ ਇਹਨੂੰ ਫੋਨ ਆ ਗਿਆ।
ਹਾਂ
ਮੈਂ ਕਿਹਾ ਤੂੰ ਤਾਂ ਬੰਦ ਕਹਿੰਦਾ ਤਾਂ ਕਹਿੰਦਾ ਜਦ ਨਹੀਂ ਰਹੀ ਹੋਏ ਕੁਛ ਨਹੀਂ ਦਿੱਤਾ।
ਹਾਂ।
ਫਿਰ ਉਹ ਫੋਨ ਵੱਜੇ ਗਏ ਤਾਂ ਉੱਪਰ ਡੇਟ ਆਈ ਵੀ ਉਹਦੇ ਫੋਨ ਪਤਾ ਲੱਗੇ ਕਿਹਦਾ।
ਪਤਾ ਹੀ ਨਾ ਵੀ ਕਿਹਦਾ, ਨਾ ਆਪਸ਼ਨ ਆਵੇ ਚੱਕਣੇ ਵਾਲੀ।
ਅੱਛਾ,
ਇਹ ਆਪਣੇ ਸਾਡੇ ਵਾਲਾ ਹੀ ਕੰਮ ਹੋ ਗਿਆ, ਮੇਰੇ ਵਾਲਾ ਤਾਂ ਚਿੱਟਾ ਹੀ ਹੋ ਗਿਆ ਤਾਂ ਇਹ।
ਮਿਲੋ ਜੀ ਡਾਕਟਰ ਸਾਹਿਬ ਨੂੰ। ਡਾਕਟਰ ਸਾਹਿਬ ਆਏ ਇੱਧਰ, ਥੈਰੇਪੀ ਕਰਦੇ ਭਾਈ ਡਾਕਟਰ ਸਾਹਿਬ।
ਅੱਜ ਐਤਵਾਰ ਆ ਬਾਈ, ਐਤਵਾਰ।
ਡਾਕਟਰ ਸਾਹਿਬ ਆ ਛੁੱਟੀ ਆ।
ਠੀਕ ਹੈ ਠੀਕ ਹੈ, ਇਹ ਵੀ ਗਾਈਡ ਫੰਗ ਹੈ ਭਾਈ। ਹਾਂ, ਐਤਵਾਰ ਨੂੰ ਦੇਖਦੇ ਅੱਜ ਕਿਤੇ ਟੂਰ ਨਹੀਂ ਹੋਣਾ ਹੈ।
ਸੌਂ ਕੇ ਆਇਆ ਹੁਣ, ਛੁੱਟੀ ਦਾ ਹਾਲਤ
ਪਿਆ ਤਾਂ ਮੈਂ ਆ ਗਿਆ ਉੱਠ ਕੇ, ਮੈਂ ਚੱਲ।
ਦੇਖ ਲਿਆ, ਮੈਂ ਅੱਖਾਂ ਤੇ ਦੇਖ ਲਿਆ।
ਹੂੰ।
ਅੱਖਾਂ ਦੱਸਦੀਆਂ
ਹੂੰ, ਜਿਵੇਂ ਰਾਤ ਦੀ ਜ਼ਿਆਦਾ ਪੀਤੀ ਉਹਦੀ ਆਏ ਹੋਈ ਅੱਖਾਂ। ਹੈਂ?
ਹੁਣ ਤਾਂ ਕੋਈ ਸਮਝ ਲੈ ਬਾਈ, ਜੇ ਥੋੜਾ ਜਿਹਾ ਆਹੀ ਆ ਵੀ ਹੁਣ ਦੁਪਹਿਰਾ ਅਸੀਂ ਤਾਂ ਹੁਣ ਕਹਿ ਨਹੀਂ ਸਕਦੇ ਕਿ ਜੇ ਇਹੀ ਚਾਰ ਪੰਜ ਵਜੇ ਹੋਣ ਦੇ ਫਿਰ ਅਸੀਂ ਕਹਿੰਦਾ ਸੱਜ ਰਹੀ।
ਇਹ ਕਿਤੇ। ਬਸ ਫਿਰ ਮਤਲਬ ਅੱਜ ਤੈਨੂੰ ਮਰਜ਼ੀ ਕੱਢ ਲਾ।
ਹਾਂ
ਨਹੀਂ, ਫਿਰ ਅਸੀਂ ਸੱਜ ਰਹੀ ਕਹਿੰਦੇ ਨੇ, ਫਿਰ ਜਵਾਨੇ ਲਾਉਂਦੀ ਵੀ ਸੱਜ ਰਹੀ
ਹਾਂ ਵੀ ਸੱਜ ਰਹੀ
ਰਾਜੇ ਜੀ।
ਹੈ।
ਮਤਲਬ ਆ।
ਮਾਤਰ ਭਲਾ ਵੀ ਠੀਕ ਹੈ, ਟਾਈਮ ਹੈ ਪਾਸ ਕਰਨਾ।
ਹੂੰ ਹੂੰ ਚਲੋ ਬਾਕੀ ਤੁਹਾਨੂੰ ਦਿਖਾਉਨੇ ਆ ਬਾਈ। ਕਿੰਨੇ ਦਿਨ ਹੋ ਗਏ ਆਪਾਂ ਨੂੰ ਗਏ ਨੂੰ?
ਹਾਂ ਕਿੱਥੇ ਨਾ ਝਾੜੇ ਉਹ ਮਸ਼ੀਨ ਲਿਆ ਕਾਲੇ ਤੇ ਜਦ ਸੈਂਪਲ ਕੱਢੀ ਤੇਰਾ ਤੇਰੀ ਸ਼ੱਕ ਮਿਟਾ ਦੇ।
ਜੀਰੀ ਵੱਲ ਜਾਈਏ। ਮੌਚਰ ਮੌਚਰ ਕੱਢੀ ਅੱਜ।
ਉਹ ਲਿਆ ਮਸ਼ੀਨ ਲਿਆ।
ਮੌਚਰ ਕੱਢ ਯਾਰ, ਤੇਰੀ ਸ਼ੱਕ ਜਿਹੜੀ ਤੈਨੂੰ ਕਹੀ ਜਾ ਪੱਕ ਗਈ, ਮੈਨੂੰ ਫਲਾਣਾ ਕਹਿੰਦਾ ਪੱਕ ਗਈ ਵੱਢ ਲੈ, ਜਾਂ ਤੱਕ ਜਾ ਕੇ ਕੱਢ ਲੈ, ਤੇਰਾ ਮੌਚਰ ਹੀ ਕਢਾ ਕੇ ਆਇਆ
ਹਾਂ, ਜਾਂ ਕਰ ਉਹਨੂੰ ਕਾਲੇ ਨੂੰ ਫੋਨ, ਜਾਂ ਲਿਆ ਉੱਥੇ ਤੇ।
ਫੋਨ ਕਰਾਂ, ਵਿਚਾਰਾ ਉਹ ਵੀ ਪਿਆ ਹੀ ਆ,
ਤੈਨੂੰ।
ਹੂੰ,
ਚੱਕੂਗਾ।
ਚੱਲ ਮਸ਼ੀਨ ਤਾਂ ਨਹੀਂ ਗਏ ਨਹੀਂ ਪਿਆ ਹੈਗਾ ਉਹ। ਹਾਂ, ਮਸ਼ੀਨ ਤਾਂ ਦੇ ਦੇਣੀ ਤੈਨੂੰ, ਅਸੀਂ ਤਾਂ ਮੌਚਰ ਕੱਢਣਾ, ਜੇ ਪੱਕ ਗਈ ਉਹਨੂੰ ਕਹਿਣਾ ਵੱਢ ਦੇ।
ਠੀਕ ਆ, ਠੀਕ ਆ।
ਕੋਈ ਨੀ ਬਾਈ, ਕਰਦੇ ਆ ਫੋਨ ਉਹਨੂੰ,
ਗੱਲ ਕੋਲ ਦੀ ਆਈ ਪਰ ਕਹਿੰਦਾ ਕਰਮਾਂ ਨੂੰ
ਆਏ ਆਏ,
ਮਸ਼ੀਨ ਮਿਲ ਜਵੇ।
ਰੋਵੇ ਖਾਣ ਪਾਤੇ ਰੋਟੀ ਦੋ ਹੀ ਟਾਈਮ, ਕਹਾਵਤ ਦੀ ਕੋਈ ਉਹ ਕੰਮ ਇਹਨਾਂ ਦਾ, ਜਾਂ ਕੰਮ ਆਉਣਾ ਜਾਂ ਰੋਣ ਲੱਗ ਜਾਂਦੇ ਆ। ਹਾਂ
ਨਹੀਂ ਕਹਿੰਦਾ ਰੱਬਾ ਰੁਜ਼ਗਾਰ ਨਹੀਂ ਕੰਮ ਕਰਨਾ ਪੈਣਾ।
ਹਾਂ, ਨਹੀਂ ਪਤਾ ਇੱਕ ਹੋਰ ਕਹਿੰਦੇ ਹੁੰਦੇ ਆ ਕਰਮਾਂ ਨੂੰ ਰੋਵੇ ਆਪਣੇ, ਪਤਾ ਨਹੀਂ
ਉਹ ਕੰਮ ਆ।
ਸੀਪੇ ਤਾਂ ਹੀ ਬਹੁਤ ਹੱਥ ਲਵੇੜੇ ਪਏ ਆ।
ਕੋਈ ਹੈਗਾ
ਹੱਥ ਗਿਆ, ਮੈਂ ਤਾਂ ਪਿੰਜਰੇ ਕਰਕੇ ਆਇਆ ਪਿੰਡ ਯਾਰ।
ਇਹ ਆਲੂ ਜਿਹੜੇ ਖਾਦੇ ਭੈਂਸ ਨੇ ਉਹਦਾ ਹੀਲਾ ਕਰਦਾ ਫਿਰਦਾ।
ਨਾਲ ਲੈ ਦੱਸ, ਇਹਨੇ ਮੈਨੂੰ ਕੱਲ ਦੱਸਿਆ।
ਅਭੀ ਨਾ ਵੀਡੀਓ ਪਾਈ ਵੀ ਦੀ ਗੱਲ ਹੈ ਵੀ ਪਿੰਜਰਾ ਬਣਾਤਾ ਮੈਂ, ਭੈਂਸ ਖਾ ਗਈ, ਮੈਂ ਪਿਆਜ਼ ਬਈ ਰੋਜ਼
ਹੱਥ ਨਾਲ ਮੇਰੇ ਆਏ ਲਿਬੜਿਆ ਜਿਵੇਂ ਕੋਠੀ ਉੱਤੇ ਟਿੱਕ ਲੱਤਾ ਹੁੰਦਾ ਹੈ।
ਹਾਂ
ਯਾਰ। ਫਿਰ ਸਾਡਾ ਤਾਂ ਆਹੀ ਕੰਮ ਹੈ, ਅਸੀਂ ਤੇਲ ਨੂੰ ਤੇਲ ਨੂੰ ਬਚਾਈ ਜਾਂਦੇ ਆ ਜਿਹੜਾ ਥਿੰਨਰ ਜਿਹਾ ਵੀ।
ਆਹੀ ਕੰਮ ਆ। ਜਿਹੜਾ ਹੁਣ ਕੰਮ ਕਰਨ ਵਾਲੇ ਹੁੰਦੇ ਆ, ਉਹਨਾਂ ਜਰੇ ਹੱਥ ਤੇਰੇ ਪਾ
ਹਾਂ
ਇੱਕ ਤੈਨੂੰ
ਕੇ ਤੇਲ ਧੋ ਲੈਣਾ।
ਯਾਰ, ਉਹ ਤਾਰਪੀਨ ਦਾ ਤੇਲ ਉਹਨਾਂ ਲੀਟਰ ਨਾਲ ਡੱਬਾ ਲਿਖਾਉਣਾ, ਦੋ ਬੋਤਲਾਂ ਗੈਲ ਤਾਰਪੀਨ ਦੀਆਂ ਵਹਾਂ ਲੈ ਵੀ ਤੇਲ ਚ ਪਾਉਂਦੇ, ਉਹ ਹੱਥ ਧੋਣ ਨੂੰ ਮੰਗਾਉਂਦੇ ਆ।
ਦੱਸਾਂ ਮੈਂ ਮਾਸੜ,
ਹਾਂ
ਹਾਂ
ਪੰਜ ਕੋਠੇ ਨੂੰ ਇੰਨਾ ਇੰਨਾ ਲਵੇੜਦੇ ਹੱਥ ਉਹ, ਜਿੰਨਾ ਮੈਂ ਇੱਕ ਪਿੰਜਰੇ ਨੂੰ ਲਵੇੜ ਲਿਆ
ਹਾਂ
ਜਾਲੀ ਨੂੰ।
ਜਾਲੀ ਨੂੰ।
ਯਾਰ, ਅਸੀਂ ਬਹੁਤ ਦੇਖਣਾ, ਅਸੀਂ ਤਾਂ ਬਚਾਉਣਾ, ਉਹਨਾਂ ਨੇ ਫਿਰ ਚੀਜ਼ ਇਹ ਥੋੜ੍ਹਾ ਬਚਾਉਣੀ,
ਹਾਂ
ਹੂੰ
ਹਾਂ
ਹੱਥ ਲਿਬੜਨੇ, ਅਸੀਂ ਬਹੁਤ ਕੁ ਦੇਖਣਾ।
ਹਾਂ
ਹਾਂ, ਫਿਰ ਉਹਨਾਂ ਦੀ ਸਪੀਡ ਉਹਨਾਂ ਨੂੰ ਪਤਾ।
ਹੂੰ
ਹੁਣ ਇਹ ਜਾਲੀ ਪਰ ਕਰਨਾ, ਜਦ ਇੱਕ ਜਾਲੀ ਪਰ ਦੂਜੀ ਜਾਲੀ ਪਰ ਉਹਨੂੰ ਛਿੱਟੇ ਹੀ ਮਾਰਨੇ ਆ, ਉਹਨਾਂ ਦਾ ਰਾਮ ਰਾਮ ਕਰਨਾ, ਪਤਾ ਲੱਗਣੇ ਕਿ ਲੈ ਨੂੰ।
ਹੂੰ
ਪਰ ਇਹ ਜਾਲੀਆਂ ਜੂਲੀਆਂ ਬੰਨਾ ਪ੍ਰੈਸ਼ਰ ਵਾਲੇ ਕਰੇ, ਉਹਦੇ ਨਾਲ ਲੋਟ ਆਉਂਦਾ,
ਹਾਂ
ਹਾਂ
ਹੇਠਾਂ ਹੀ ਬੌਗਰੀ ਜਾਂਦਾ।
ਵੀ ਇੱਕ ਨਾ
ਉਹ ਵੀ ਇਹ ਤੂੰ ਐਂ ਕਰਦਾ, ਛਿੱਟੇ ਮਾਰਦਾ ਉਹ
ਹਾਂ
ਤੂੰ ਨਾ ਕਾਲੇ ਨੂੰ ਕਰ ਫੋਨ, ਮਸ਼ੀਨ ਲਿਆ, ਜੇ ਉਹਦੇ ਸੈੱਲ ਸੁੱਲ ਪਾਉਣੇ ਲਿਆ ਪਾਈਏ, ਉਹਨੂੰ ਚਾਲੂ ਕਰੀਏ।
ਹਾਂ,
ਅਗਲੇ ਦਾ ਜਿਹਦੀ ਵੱਢਣੀ ਆ ਪਹਿਲਾਂ ਮੌਚਰ ਚੈੱਕ ਕਰੋ,
ਆੜਤੀ ਵਾਂਗੂ ਪਹਿਲੀ ਲੈ ਕੇ ਖੜਦੇ ਕਰਨ ਅਗਲੇ ਦੇ।
ਨਾ ਠੀਕ ਆ।
ਮੌਚਰ ਚੈੱਕ ਕਰੋ, ਵਢਾ ਲਓ। ਹੁਣ ਤੇ ਯਾਰ ਠੀਕ ਹੈ, ਮੌਚਰ ਚੈੱਕ ਕਰਕੇ ਵਢਾ ਲਓ ਆਪਣਾ,
ਹਾਂ
ਹੂੰ
ਨਾ ਵਢਾਓ ਖੜੀ ਖੇਤ ਵਿੱਚ ਪੱਕਦੀ ਆ, ਘਟਦੀ ਤਾਂ ਨਹੀਂ ਹੈਗੀ, ਵੱਧਦੀ ਆ ਸਮਕੋ।
ਹਾਂ ਹਾਂ, ਠੀਕ ਆ, ਵਧੀਆ ਜੁਗਾੜ ਹੈ ਤਾਂ।
ਠੀਕ ਨਹੀਂ ਹੈਗਾ ਵੀ ਚਲੋ ਬਾਈ ਦਿਖਾਉਂਦੇ ਜੇ ਸਾਨੂੰ ਮਸ਼ੀਨ
ਹੂੰ।
ਦਿਖਾਉਨੇ ਆ ਬਾਈ ਤੁਹਾਨੂੰ, ਫੋਨ ਚੱਕ ਲਵੇ ਬੰਦਾ।
ਮਿਲ ਗਈ ਨਾ ਫਿਰ ਕਰਦੇ ਆ।
ਠੀਕ ਆ ਜੀ।
ਲੋ ਬਾਈ ਜੀ, ਬੈਠਣ ਵੀ ਦਿੰਦੇ ਸ਼ਾਮਾਂ ਦੇ ਵਿੱਚ ਵੀ ਪਿੰਡ 'ਚ ਕਿਸੇ ਨੂੰ ਵੀ ਕੰਮ ਪੈਂਦਾ, ਉਹਨਾਂ ਨੂੰ ਪਤਾ ਵੀ ਮੋਟਰ ਪਰੇ ਬੈਠੇ ਆ।
ਵੀ ਲੇਬਰ ਚੌਂਕੜਾ ਬਣਾ ਤੇ ਬੈਠੇ ਆ ਹੈ, ਜਿਹੜਾ ਆਉਂਦਾ ਅੱਗੇ ਲੈ ਜਾਂਦਾ।
ਵੀ ਲੇਬਰ ਜਾ ਕਹਿੰਦਾ ਇਹ ਜਦ ਤੱਕ ਲੈ ਜਾਂਦਾ ਵੀ।
ਹਾਂ,
ਹੁਣ ਚਲੋ ਬੈਠੇ ਸੋਹਣੇ ਗੱਲਾਂ ਬਾਤਾਂ ਚੱਲਦੀਆਂ ਨੇ। ਲਿਆਉਣੀ ਅਸੀਂ ਮਸ਼ੀਨ ਤੀ ਆਪਣਾ ਮੋਚਰ ਚੈੱਕ ਕਰਨ ਵਾਲੀ।
ਮੌਕਚਰ ਚੈੱਕ ਕਰਨੇ ਵਾਲੀ।
ਕਾਲੇ ਨੂੰ ਫੋਨ ਕਰਿਆ, ਕਹਿੰਦਾ ਜਗਦੀਪ ਕੋਲ ਆ। ਜਗਦੀਪ ਨੂੰ ਫੋਨ ਕਰਿਆ, ਕਹਿੰਦਾ ਕਾਲੇ ਕੋਲ ਆ। ਕਾਲਾ ਕਹਿੰਦਾ ਟੋਲ ਕੇ ਦੱਸਦਾ ਵੀ ਹਲੇ ਮਿਲੀ ਨਹੀਂ ਹੈਗੀ।
ਮੈਂ ਕਿਹਾ ਬਾਈ ਸਲਾਹ ਕਰ ਲਓ ਕਿਹਦੇ ਕੋਲ ਆ ਜਾਨੂ ਅਸੀਂ।
ਹੈਂ ਵੀ ਹਲੇ ਮਿਲੀ ਨਹੀਂ ਹੈਗੀ।
ਜਾਂ ਦਿਨ ਛਿਪ ਜਾਣਾ।
ਜੇ ਸਾਨੂੰ ਮਸ਼ੀਨ ਮਿਲ ਗਈ ਜੀ, ਆਪਾਂ ਫਿਰ ਤੁਹਾਨੂੰ ਜਗਤ ਮਾਸੜ ਬਲੌਗ ਵਿੱਚ ਦਿਖੂਗਾ, ਮੋਚਰ ਚੈੱਕ ਹੁੰਦਾ ਵੀ ਹੁਣ ਸਾਡੇ ਕੋਲ ਬੂਟਿਆਂ ਵਾਲਾ ਗਾਹਕ ਆ ਗਿਆ, ਆਪਾਂ ਨੇ ਬੂਟੇ ਖੜੇ ਆ। ਇਹ ਕਹਿੰਦੇ ਬੂਟੇ ਵੇਚਣੇ ਬਾਈ ਕਰਮਜੀਤ, ਤੁਸੀਂ ਜਾਣਦੇ ਹੀ ਆ, ਉਹਨਾਂ ਬੂਟੇ ਵੇਚਣੇ।
ਹਾਂ,
ਹੁਣ ਕਹਿੰਦਾ ਮਾਸੜ ਬੂਟੇ ਦੇਖ।
ਚੱਲ ਚੱਲ ਮਾਸੜ ਦੱਸ ਜਾ ਕੇ।
ਠੇਕੇਦਾਰ ਨੂੰ ਮੈਂ ਫੋਨ ਕਰ ਲਿਆ, ਠੇਕੇਦਾਰ ਕਹਿੰਦਾ ਵੀ ਰੈਲ ਮਾਜਰੇ ਮੈਂ ਪੱਟ ਰਿਹਾ, ਚਾਰ ਵਜੇ ਆ ਜਾਣਾ। ਮੈਂ ਆ ਜਾ ਵੀ। ਹੁਣ ਬਾਈ ਇਹ ਬੂਟੇ ਯਾਰ ਬਾਤਾਂ ਲੈਣ ਦੇ ਇਹਨਾਂ ਨੂੰ
ਉਹ ਨਹੀਂ, ਸ਼ੌਰਾ ਜਾ ਇਹਨਾਂ ਦਾ
ਉਹ ਨਹੀਂ, ਹੋਰ ਕਿਆ ਪਤਾ ਨਾ ਇਹਨਾਂ ਨੇ ਤਾਂ ਹੋਵੇ
ਬਥੇਰੇ ਮੋਟੇ ਇਹਦਾ ਕੋਲ ਜਾ ਤੂੰ।
ਨਾ ਪਟਾਉਣੇ ਨੂੰ ਤੇਜ਼ ਕਿੰਨੇ ਦੇ ਦੇ ਇੱਧਰ।
ਨਾ ਨਾ ਆਉਣਗੇ ਛੋਟਾ
ਹਾਂ ਵੀ ਆਜੋ, ਨਾਲੇ ਤੁਹਾਨੂੰ ਦਿਖਾਉਂਦੇ ਆ। ਪੈਪ ਨੂੰ ਉੱਪਰ ਜੋੜ ਲਾਇਆ ਤਾਂ ਭਰਿਆ ਪਿਆ ਇਹਨਾਂ ਨੇ। ਠੀਕ ਹੈ ਨਾ?
ਹਾਂ ਹੁਣ ਖੇਤ ਬਾਹਣਾ ਹੈ, ਇਹਦੇ ਵਿੱਚ ਉਹ ਬੀਜ ਦੂੰਗੇ ਇੱਥੇ
ਕਾਹਦੇ ਚ ਇਹ ਚ ਹੁਣ ਖੜ ਜਾ ਦਸ ਦਿਨ ਬੀਜਣੇ ਨੂੰ।
ਗੰਡੌਰਾ ਵੀ ਜ਼ਿਲ੍ਹੇ ਦੇ ਵਿੱਚ ਹੁਣ ਹੈ ਮਤਲਬ
ਜਬੀ ਉਹ ਬੀਜਦੀ ਜਬੀ ਉਹ
ਹੈਂ
ਜਾ ਵੀ ਨਹੀਂ ਬਰਸੀਨ ਬੀਜ ਦੇਣਾ, ਪਹਿਲਾਂ ਬੂਟੇ ਪਟਾਉਣੇ ਆ।
ਬਰਸੀਨ ਬੀਜ ਜੀ ਪੰਜ ਦਿਨ।
ਮੁੱਲਾ ਦਾ ਝੋਟਾ ਗਿਰਿਆ ਹੋਇਆ।
ਮੈਂ ਤੈਨੂੰ ਕਾਹਦੇ ਕਹਿੰਦਾ ਵੀ ਇਹਨੂੰ ਖੜ ਜਾ ਪੰਜ ਸੱਤ ਦਿਨ, ਉਹ ਉਧਰ ਜੀਰੀ ਵੱਢਣੀ ਐ।
ਹੂੰ
ਆਹ ਪਹੀ ਨੂੰ ਮਸ਼ੀਨ ਨਾ ਆਉਣਾ, ਇੱਥੇ ਵੀ ਕਟਰ ਕੁਟਰ ਲੱਗ ਜੂਗਾ, ਆਹ ਵੱਢਣੀ ਐ, ਸਮਝਿਆ?
ਹਾਂ, ਪਰਚੀ ਲਾ ਪਰਚੀ।
ਪੰਜ ਸੱਤ ਦਿਨ ਤਾਂ ਲੰਘੇ ਜਾਣੇ ਆ।
ਹਾਂ, ਆਏ ਤਾਂ ਪਤਾ ਨਹੀਂ, ਆਏ ਤਾਂ ਪੰਦਰਾਂ ਦਿਨ ਟੋਏ ਪੱਟਣ ਲੰਘ ਗਏ
ਦੇਖਾ ਬੂਟੇ ਨਹੀਂ ਪਟਾਉਣੇ।
ਉਹ ਬਾਈ ਮਾਤੜ ਇਹ
ਹਾਂ
ਕਰੇ ਹੋਰ
ਬੂਟੇ ਵੀ ਗੇਰਨੇ ਇੱਧਰ ਨੂੰ ਐ ਗੱਲ
ਹਾਂ ਬੂਟੇ ਵੀ ਗਿਰਨੇ।
ਆ ਬੂਟੇ ਵੀ
ਛੱਡਿਆ ਹੋਏ ਨੇ।
ਮਾਸੜ ਇਹਦਾ ਪਰਚੀ ਲਾਉਣ ਨੂੰ ਫਿਰਦਾ ਸੀ, ਟੈਕਸੀ ਸਟੈਂਡ ਵਾਲਾ ਹੁੰਦੀ ਆ
ਗੇਰਨੇ ਆ। ਹਾਂ, ਉਹ ਤੂੰ ਹੋਰ ਦੇਖ, ਉਰੇ ਦੇਖ, ਆਹ ਪੈੜ ਕਾਹਦੀ ਆ?
ਲੋ ਬਾਈ, ਪੈਸਾ ਹੀ ਪੈਸਾ ਝੋਟੇ ਦੀ
ਆਹ ਦੇਖ ਪੈੜ, ਇਹਨਾਂ ਦਾ ਉਹਨੂੰ ਵਿੱਚ ਗੜਿਆ ਹੈਗਾ।
ਨਾ, ਏਡੀ ਸਾਲੀ ਛਾਲ ਮਾਰੀ ਇੱਧਰ ਨੂੰ।
ਮਾਰਨੀ ਹੋਆ।
ਚਾਲੇ ਮਾਰੀ ਹੋਣੀ ਐ ਉੱਥੇ ਤੇ ਪੈਰ ਲਾ ਕੇ ਜਾਂ ਵਿੱਚ ਕਰ ਲੱਗਿਆ ਉਹ ਇੱਕ ਨੇ ਪੈਪ 'ਚ ਫਸ ਜਾਣਾ ਤੇ ਪੈਰ ਉਹਦਾ।
ਹੂੰ
ਲੋ ਬਾਈ, ਪੈਸਾ ਹੀ ਪੈਸਾ।
ਹੁਣ ਇਹਦੇ ਵੀ ਦੱਸ ਵੀ ਜਾਮਣਾ ਪਟਾਉਣੇ ਕਿ ਬੂਟ ਪਾਪੂਲਰ?
ਮੇਰੀ ਗੱਲ ਸੁਣ, ਆ ਪੂਲਰ ਪਟਾ ਦੇਣੇ ਆ, ਵਿੱਚੇ ਜਾਮਣ ਪਟਾ ਦੇਣੀ, ਇਹਨੂੰ ਕੁਝ ਨਹੀਂ ਲੱਗਿਆ।
ਹਾਂ, ਆਹਾ
ਹਾਂ
ਇਹ ਫੋਕੀ ਲੱਗਦੀ ਹੈ ਨਾ।
ਜਾਮਨ ਨੂੰ ਇਹ ਤਾਂ ਹੀ ਲੱਗੂਗਾ ਜੇ ਸਾਲਾ ਛੌੜਾ ਚੱਕੂਗਾ।
ਜਾਮਣ ਦਾ ਇੱਕ ਜਾਮਣ ਦੇ ਇੱਕ ਬੂਟੇ ਦਾ
ਹਾਂ
ਛੌੜਾ ਤਾਂ ਹੈ
ਲੱਗ
ਜਾਮਣ ਰਹਿਣ ਦੇ ਕਰ ਵੀ ਆਪਟਾ ਦੇ।
ਤੂੰ ਸਦਾਈ ਹੋਇਆ।
ਹੂੰ
ਅੱਛਾ, ਉਹਨੇ ਤਾਂ ਤੇਰੇ ਫਲ ਨਹੀਂ ਇਹਨੂੰ ਹੁਣ ਤਾਂ ਤੂੰ ਨਾ ਪਟਾ ਤੂੰ।
ਜਿਹੜਾ ਫਲ ਵਾਲਾ ਬੂਟਾ ਉਹਨੂੰ ਨਾ ਪਟਾ, ਸਮਝਿਆ?
ਇੱਕ ਤੀਆ ਤੀਆ, ਦੋ ਤੀਏ ਛੇ, ਤਿੰਨ ਤੀਏ ਨੌ, ਚਾਰ ਤੀਏ ਬਾਰਾਂ।
ਬੂਟੇ ਬਾਈ ਤੇਰੇ ਇੱਕ ਦੋ ਤਿੰਨ ਚਾਰ, ਚਾਰ ਬੂਟੇ ਆ।
ਅੰਬ ਤੇਰੇ ਇਹਨਾਂ ਨੇ ਮਾਰੇ ਪਏ ਆ ਬੂਟੇ ਨੂੰ।
ਦੇਖੋ ਜੀ, ਬਾਰਾਂ ਹਜ਼ਾਰ ਤੋਂ ਤੇਰਾ ਖਰਾ।
ਨਹੀਂ ਨਹੀਂ ਤੂੰ ਤੂੰ ਨਹੀਂ ਮਾਸੜ ਦੱਸੂਗਾ।
ਤੂੰ ਲਾ ਦੇ ਜਿਹੜੀ ਲਾਉਣੀ ਜੀਐਸਟੀ
ਕਿੰਨੇ ਦੇ ਆ?
ਮਾਸੜ
ਵਿੱਚ
ਪਹਿਲਾਂ ਮਾਸੜ ਤੂੰ ਦੱਸ ਬਈ।
ਦੋ ਕੁਆਂਟਲ ਦਾ ਹੋਊਗਾ।
ਨਹੀਂ
ਮੈਂ ਵੀ ਪਹਿਲੇ ਦੱਸ ਵੀ ਦੋ ਤਾਂ ਹੈ ਨਹੀਂ, ਡੇਢ ਦਾ ਹੈਗਾ।
ਹੈ ਨਹੀਂ ਹੈਗਾ
ਲਵਾ
ਤਿਆਰ ਚੱਲਦਾ ਰੇਟ
ਉਹ ਪਰਲਾ ਦੋ ਕੁਆਂਟਲ ਦਾ ਹੈਗਾ, ਜਾਂ ਪਰਲਾ ਦੇਖ ਕੇ ਆ,
ਬਾਰਾਂ ਸੌ ਰੁਪਇਆ।
ਬਾਰਾਂ ਸੌ ਆ।
ਹਾਂ,
ਪਰਲਾ ਦੇਖ ਕੇ ਆ।
ਕਰਮਜੀਤ,
ਉਹ ਪਾਰਲਰ
ਤੇਰਾ ਪੰਦਰਾਂ
ਮੈਂ ਕਹਿੰਦਾ ਉਹਨੂੰ ਹੁਣ ਵੀ ਪੰਜ ਛੇ ਸਾਲ ਛੇ ਸਾਲ ਹੋ ਗਏ।
ਯਾਰ ਮੈਨੂੰ ਪਤਾ।
ਪੰਦਰਾਂ ਸੌ ਦਾ ਆਪਣਾ ਪੰਦਰਾਂ ਸੌ ਦਾ ਰੱਖ ਤੇਰਾ ਬੂਟਾ ਇੱਕ ਲਾ ਲਾ।
ਹਾਂ
ਉਹਨੇ ਵੀ ਵਿੱਚ ਕੱਢਣੇ ਵਿੱਚ ਤੇ ਯਾਰ।
ਫੇਰ
ਜੇ ਹੁਣ ਅਸੀਂ ਵੀਡੀਓ ਚ ਕਹੀ ਗਏ ਆਏ ਆਏ, ਫਿਰ ਠੇਕੇਦਾਰ ਨੇ ਕਹਿਣਾ ਸਾਲਾ ਤੂੰ ਤਾਂ ਮੈਨੂੰ ਤਾਂ ਜਮਾ ਤਾਂ ਹੀਟਾਂ ਲਾਤਾ।
ਹਾਂ, ਸਮਝਿਆ।
ਉਹ ਵੀ ਕਹਿੰਦੇ ਬਾਈ ਜਿਹੜਾ ਹੈਗਾ ਡੇਢ ਦੋ ਸੌ ਰੁਪਏ ਦਾ ਟੁੱਟ ਗਿਆ।
ਹਾਂ
ਮੈਂ ਕਹਿੰਦਾ ਵੀ ਅੱਠ ਸਾਢੇ ਅੱਠ ਇੱਥੇ ਵੱਧ ਤੋਂ ਵੱਧ ਨੌ ਤੱਕ ਚਲੀ ਜਾਣਾ ਬਹੁਤ ਹੈ। ਦਸ ਹਜ਼ਾਰ ਰੁਪਇਆ ਮੰਗਣਾ ਪੈਣਾ ਉਹ ਤੇ।
ਹਾਂ
ਦਸ ਗਿਆਰਾਂ ਹਜ਼ਾਰ ਮੰਗ ਲਈ।
ਹਾਂ, ਜੇ ਰੱਖਣਾ ਸਾਲ ਤਾਂ ਰੱਖ ਲੈ।
ਬੂਟੇ ਦੀ ਲੰਬਾਈ ਨਹੀਂ ਨਾ ਹੈਗੀ ਉੱਪਰ ਨੂੰ।
ਤੈਂ ਮੇਰਾ ਹਿਸਾਬ ਨਹੀਂ ਲਵਾਇਆ ਹੁਣ।
ਠੀਕ ਆ, ਮਟਾਈ ਤੇਰੀ ਠੀਕ ਆ, ਇੰਨੀ ਉੱਪਰ ਨੂੰ ਲੰਬਾਈ ਵੀ ਹੋਣੀ ਚਾਹੀਦੀ ਹੈ ਨਾ।
ਹਾਂ,
ਲਵਾਈ ਉੱਪਰ ਨੂੰ ਨਹੀਂ ਗਿਆ ਕਰ ਜੀ ਬੂਟਾ।
ਲੰਬਾਈ ਵੀ ਹੋਣੀ ਚਾਹੀਦੀ ਹੈ।
ਖਬਰ ਥੱਲੇ ਨੂੰ ਹੋਵੇ
ਹੈ
ਠੀਕ ਆ,
ਆਓ ਹਾਂ
ਇੰਨਾ।
ਥੱਲੇ ਦਾ ਕੁਝ ਨਹੀਂ ਹੈਗਾ ਇਹਦੇ,
ਹਾਂ, ਵੀ
ਨਹੀਂ
ਥੱਲੇ ਇੱਕ
ਉੱਪਰ ਨੂੰ ਘਟ ਗਿਆ ਵਾ, ਥੱਲੇ ਨੂੰ ਵਧਿਆ ਹੋਵੇ।
ਜੜਾਈ ਹੈ।
ਥੱਲੇ ਵਾਲੇ ਦਾ।
ਵਜਨੇ ਆ ਚੀਜ਼ ਨੇ ਖਿੱਚਣਾ ਉਦੋਂ ਇੱਕਣਾ ਹੀ ਅੱਜ ਤਾਂ।
ਹਾਂ,
ਤੇਰਾ ਕਿਸ ਗਿਆ,
ਤੂੰ ਦੱਸ
ਤੂੰ ਦੱਸ।
ਹੈਂ
ਤੂੰ ਦੱਸ ਕਿੱਥੇ ਗਿਆ ਵੇਚਣ ਫਿਰਦਾ?
ਦੱਸ
ਨਾ ਬਾ ਠੀਕ ਆ ਫਿਰ, ਆਹ ਦਲਵੀਰ ਵਾਲਾ ਸੌਦਾ ਠੀਕ ਲੱਗਿਆ ਮੈਨੂੰ।
ਨਹੀਂ, ਆਪਣੇ ਦਿਲ ਦੀ ਦੱਸ ਤੂੰ, ਕੈਮਰੇ ਮੂਹਰੇ ਲੱਗਿਆ, ਆਪਣੇ ਦਿਲ ਦੀ ਦੱਸ ਦੇ।
ਦਲਵੀਰ ਵਾਲਾ ਤਾਂ ਤੈਨੂੰ ਲੱਗ ਚੰਗਾ ਹੀ ਲੱਗਣਾ। ਹਾਂ,
ਕੱਲ ਨੂੰ ਸਾਨੂੰ ਬਾਅਦ ਚ ਕਹੀ ਜਾਵੇ ਮੈਨੂੰ ਆਏ ਇੰਨੇ ਲੈਣੇ ਤੇ ਫਲਾਣਾ ਲੈਣੇ ਤੇ, ਹੁਣ ਦੱਸ ਦੇ ਮੈਂ ਕੈਮਰੇ ਮੂਹਰੇ। ਠੀਕ ਆ,
ਵੀ ਸਾਡੇ ਹਿਸਾਬ ਨਾਲ ਤਾਂ ਤਿੱਗੜੀ ਬੂਟੇ ਚਾਰੇ ਆ, ਹੋਰ ਨਹੀਂ ਹੈਗੇ ਬੂਟਾ ਕੋਈ ਵੀ।
ਬੋਲ ਬੋਲ ਬੋਲ।
ਆਓ ਚਲਾ ਬਾਲਣ ਤਾਂ ਜਾਊਂ ਵਿੱਚ ਆ ਦੂਈਆਂ ਜਿਹੜੇ ਨਾਲੇ ਵਟਾਉਣੇ ਵੀ ਛੋਟੇ ਛੋਟੇ ਜਿਹੇ।
ਹਾਂ, ਕਿਹੜਾ ਉਹ ਇਹਦਾ ਸੌਦਾ ਹੀ ਨਾ ਕਰ, ਇਹ ਤੂੰ ਪੱਟ ਲਈ ਆਪ ਵੱਢ ਲਈ ਜੇ ਬਾਲਣ ਰੱਖਣਾ।
ਯਾਰ ਇਹ ਤਾਂ ਤੇਰਾ ਇਹਦਾ ਦੁਕਾਨ ਤੇ ਲੁੰਟੇ ਵਾਲਾ ਕੰਮ ਆ।
ਹਾਂ, ਜੇ ਅਸੀਂ ਵਿਹਲਾ ਕਰਾਉਣਾ ਫੇਰ ਤਾਂ ਗੈਲ ਹੈ,
ਆ ਦੇਖੀ ਕਿੰਨੇ ਐਮਐਮ ਦਾ।
ਹਾਂ
ਠੀਕ ਹੈ, ਜਿੱਦਾਂ ਵਿਹਲਾ ਕਰਾਉਣਾ ਫੇਰ ਤਾਂ ਗੈਲ ਚਲੀ ਜਾਣੇ।
ਹਾਂ
ਨਹੀਂ ਅਸੀਂ ਸੌਦਾ ਹੀ ਚਾਰ ਬੂਟੇ ਦੇ ਕਰਨਾ ਵੀ ਅਸੀਂ ਇਹੋ ਕਰਨੇ, ਉਹਨਾਂ ਨੂੰ ਛੇੜਨੀ ਨਹੀਂ ਹੈਗੀ।
ਹਾਂ,
ਬਸ ਨਾ ਚਾਰ ਬੂਟੇ ਠੀਕ ਆ ਦਸ ਹਜ਼ਾਰ ਦੇ।
ਆ ਤੇਰਾ ਕਿਸੇ ਗਿਣਤੀ ਚ ਨਹੀਂ,
ਹਾਂ,
ਲਈ ਬੋਲਿਆ। ਹੋਰ ਲਵਾ ਲਾ ਗੈਸ, ਇੱਕ ਅੱਧਾ ਗੈਸ ਹੋਰ ਲਵਾ ਲੈ।
ਇਹ ਤੇਰੇ ਕਿਸੇ ਕੰਮ ਦਾ ਨਹੀਂ। ਮੇਰੀ ਗੱਲ ਸੁਣ ਲੈ
ਐਨੇ ਕਿਹਾ ਉਰੇ ਹੋਣਾ ਸੌਦਾ ਤੈਂ ਕਰਾਉਣਾ।
ਉਹਨਾਂ ਨੇ ਵੀ ਬਾਈ ਕਿਲੋਆਂ ਦੇ ਹਿਸਾਬ ਗਲੇ ਕਰਨਾ, ਕੁਆਂਟਲਾਂ ਦੇ ਹਿਸਾਬ ਗੱਲ ਵੀ ਇੰਨਾ ਕੁਆਂਟਲ
ਹੈ ਬਸ, ਇਹਦੇ ਵੀ ਤੂੰ ਕਰਦਾ, ਮੈਂ ਇਸ ਨੂੰ ਕਿੱਲਾ ਕਰਦਾ, ਦੋ ਦਿਨ ਕੱਢੇ ਤੋੜ ਕੇ ਮਾਰ ਲਾਉਣੇ,
ਹੂੰ
ਤੋੜ ਕੇ ਮਾਰਨਾ।
ਕਿੱਲਾ ਵੀ ਨਹੀਂ ਕੱਢਣਾ ਇਹਦੇ ਤੇਰਾ।
ਲੰਬਾਈ ਤਾਂ ਬਥੇਰੀ ਗਈ ਹੈ, ਪਤਾ ਹੀ ਨਹੀਂ ਹੈ।
ਚੁੱਲ੍ਹੇ 'ਚ ਤਾਂ ਲੱਗੂ।
ਖੁੱਲੇ ਤੇਰਾ ਅੱਜ ਨਹੀਂ ਲੱਗਣਾ, ਹਾਂ ਡੇਢ ਮਹੀਨੇ ਨੂੰ ਲੱਗਣਾ, ਡੇਢ ਮਹੀਨੇ ਨੂੰ ਲੱਗਣਾ।
ਚੁੱਲ੍ਹੇ 'ਚ ਬਾਈ ਤੇਰਾ ਸਾਗ ਬਣ ਸਕਦਾ ਜਿਹੜਾ ਤਾਂ ਬੀਜਣਾ।
ਉਹ ਬਾਈ ਆ ਦੋ ਸਾਲ ਦਾ ਵਿਆਹ ਤਾਂ ਲੱਗੇ ਨਹੀਂ ਗਏ ਚੁੱਲ੍ਹੇ 'ਚ।
ਹਾਂ
ਹਾਂ, ਆ ਤੀ ਜਗ੍ਹਾ ਹੈ ਬਿੱਲੀ ਦੇ ਬਲੂੰਗੜੇ ਮਗਰ, ਪਹਿਲਾਂ ਘਰਾਂ ਹੋਰ ਜਗ੍ਹਾ ਤਾਂ ਫਿਰ ਹੋਰ ਜਗ੍ਹਾ ਲਾ ਇੱਥੇ ਲਾ ਤੇ ਜਾ ਕੇ।
ਜੇ ਹੁਣ ਦੇਖ ਲੈ ਥੱਬਾ ਸੱਪਾਂ ਦਾ ਨਿਕਲੂ ਹੇਠਾਂ ਤੇ, ਸੱਪਾਂ ਦਾ ਘਰ ਆਇਆ।
ਹਾਂ, ਇਹ ਘੱਟ ਇਹਨਾਂ ਦਾ ਘੱਟ ਫੂਕਿਆ। ਹੁਣ ਮੈਂ ਤਾਂ ਕਾਹਨੂੰ ਦੱਸਣਾ, ਮੈਂ ਤੇ ਵੀਡੀਓ ਦੱਸ ਹੋਇਆ ਅਸੀਂ ਕੁੱਕੜੀਆਂ ਵੱਧ ਹੁੰਦੇ ਇਹਦੇ ਪਰ
ਲਓ ਭਾਈ
ਅੱਛੇ ਚੱਕਦੇ ਰਹੇ ਤੁਸੀਂ ਹੈਂ।
ਹੈ। ਨਹੀਂ ਚੱਕਿਆ ਥੋੜਾ, ਕੁੱਕੜੀਆਂ ਪਾਉਂਦੇ ਨੇ।
ਉਹ ਗੱਲ ਕਰੀ ਆ।
ਮੈਨੂੰ ਐਂ ਦੱਸੋ ਵੀ ਪੰਚਾਇਤ ਫਿਰ ਨਵੀਂ ਉਹ ਤੇ ਕਰਾਵਾਂ ਕਿ
ਪੰਚਾਇਤ ਕਰੇ ਨਾ ਕੁਕੜੇ ਤੈਨੂੰ ਵੀ ਤਾਂ ਖਲਾਈਆਂ ਵਿੱਚ ਫਿਰ,
ਪੰਚਾਇਤ ਇੱਕੀ ਤਰੀਕ ਨੂੰ ਕਰੀ ਜਿਹਨੂੰ ਵੋਟਾਂ ਪਈ ਜਾਣਗੀਆਂ।
ਹਾਂ, ਤੈਂ ਨਹੀਂ ਖਾਧੀਆਂ।
ਤੇਰਾ ਵੀ ਤਾਂ ਯੋਗਦਾਨ ਤਾਂ ਵਿੱਚ।
ਮੈਂ ਉਹੀ ਕਹਿੰਦਾ ਵੀ ਪੰਚਾਇਤ ਨਵੇਂ ਸਰਪੰਚ ਤੇ ਕਰਾਵਾਂ ਕਿ ਪੁਰਾਣੇ ਤੇ?
ਕਰਾ ਲੈਂਦੇ ਆ ਨਵੇਂ ਸਰਪੰਚ ਜਾਨ ਮਾਲ ਦੇ ਘਰ ਨੂੰ, ਜਾਨ ਮਾਲ ਦੇ ਘਰ ਨੂੰ ਚੱਲਦੇ ਆ।
ਪੁਰਾਣਾ ਤਾਂ ਭੰਗ ਹੋਇਆ ਪਿਆ
ਹੁਣ ਨਾ ਦੇਖ, ਇਹ ਪਹਿਲਾਂ ਸਾਢੇ ਚਾਰ ਸੌ ਰੁਪਏ ਕੁਇੰਟਲ ਲੈਂਦੇ, ਚੌਦਾਂ ਸੌ ਰੁਪਏ ਕੁਇੰਟਲ ਲੈਂਦੇ, ਸਾਢੇ ਚੌਦਾਂ ਸੌ ਰੁਪਏ ਕੁਇੰਟਲ।
ਹੂੰ
ਹੁਣ ਰੇਟ ਘਟਿਆ ਵਾ,
ਹੂੰ
ਪਪੂਲਰ ਦਾ।
ਦੋ ਸੌ ਰੁਪਇਆ ਘਟ ਗਿਆ, ਹੁਣ ਸਾਢੇ ਬਾਰਾਂ ਸੌ ਰਹਿ
ਹੂੰ
ਘਟ ਗਿਆ।
ਗਿਆ, ਸਮਝਿਆ? ਫਿਰ ਤੇਰੇ ਸਾਹਮਣੇ ਵੀ ਹੁਣ ਬੜੇ ਠੇਕੇਦਾਰ ਨੇ ਹੱਥ ਨਹੀਂ ਪਾਉਣਾ, ਛੋਟੇ ਤਾਂ ਹੋਰ ਥੱਲੇ ਨੂੰ ਖਿੱਚਦੇ ਆ। ਹਾਂ, ਕਰਨਾ ਤਾਂ ਕੁਆਂਟਲਾਂ ਦੇ ਹਿਸਾਬ ਨਾਲ ਕਰ ਲੈ, ਤੇਰੇ ਚਾਰੇ ਪਟਵਾ ਦਿੰਦੇ ਗੱਡੀ 'ਚ ਇੱਕ ਨੇ ਲੈ ਜਾਣੇ ਆ, ਖਾਲੀ ਦਾ ਕੰਡਾ ਕਰਾ ਲੈਣਾ ਆਪਾਂ ਨੇ, ਭਰੀ ਹੋਈ ਦਾ ਕਰ ਦੇਣਾ ਵੀ ਯਾਰ
ਜੇ ਰੇਟ ਹੁੰਦਾ ਨਾ,
ਕੌਣ ਦਾ ਪਟਾਉਣ ਦਾ ਦੇਖ ਲਾ।
ਤੇਰਾਂ ਸੌ ਰੁਪਏ ਕੁਆਂਟਲ ਨੂੰ ਪੁੱਛ ਲਾਂਗੇ, ਉਹਨੂੰ ਚੁਕਾ ਦਿੰਦੇ ਆ।
ਉਹ ਬੂਟਾ ਤਕੜਾ ਇਹਦਾ।
ਚੱਲ ਵਜਨ ਦੇ ਹਿਸਾਬ ਨਾਲ ਜਿਹੜਾ ਕੋਈ ਮਰਜ਼ੀ ਹੈ, ਵਜਨ ਦੇ ਆਪਾਂ ਜਗਾ ਦੇਣਾ।
ਵਜਨ ਦੇ ਹਿਸਾਬ ਨਾਲ ਕਰਦੀ ਏ।
ਨੌ ਇੰਚ ਤੱਕ ਤੇਰਾ ਮੋਟਾ ਪਵਾ ਲੈਣਾ, ਥੱਲੇ ਤੇ ਜਿਹੜਾ ਹੈਗਾ ਹੈਗਾ ਹੀ ਹੈ।
ਬੋਲ
ਇਹ ਤੇਰੀ ਉਹ ਹੈ, ਜੇ ਜ਼ੋਰ ਲੱਗ ਗਿਆ ਤਾਂ ਅੱਠ ਉੱਠ ਤੱਕ ਜਾਣੇ ਆ, ਇਹ ਇਹਦੇ ਵੱਧ ਨਹੀਂ ਜਾਣੇ ਹੈਗੇ।
ਹਾਂ ਜੇ ਰੇਟ ਹੁੰਦਾ ਤਾਂ ਤੇਰੇ ਗਿਆਰਾਂ ਦੇ ਪੱਟੇ ਤਿੰਨ ਹਜ਼ਾਰ ਹੋਰ ਵੱਧ ਜਾਂਦਾ ਰੇਟ ਪਰ।
ਹਾਂ, ਅੱਠ ਅੱਠ ਹੋ ਜਾਣੇ ਤੇ
ਰੇਟ
ਸਮਝ
ਕਿਹੜਾ ਬੰਦਾ ਘੱਟ ਨਹੀਂ ਬੈਠਾ ਅੱਜ ਕੱਲ।
ਹਾਂ
ਦੇਖ ਲੈ ਹੁਣ।
ਬਾਕੀ ਹੁਣ ਤੈਂ ਡਿਸੀਜਨ ਲੈਣਾ ਹੈ, ਮਾਸਟਰ ਕੋਲ ਰਿਪੋਰਟ ਪਹੁੰਚਾ ਦੀ।
ਆਹ ਦੋ ਹਜ਼ਾਰ ਨੂੰ ਬੂਟਾ ਸਹੀ ਹੈ।
ਹਾਂ,
ਹਾਂ
ਸਾਡੇ ਕਹਿੰਦੇ ਸਹੀ ਹੋਣਾ ਤਾਂ ਹਲੇ ਘੱਟ ਬੋਲਣਾ ਤੇ ਜ਼ੋਰ ਲਾਉਣਾ ਪੈਣਾ ਉਧਰ।
ਦੋ ਚਾਰ ਛੇ ਅੱਠ ਅੱਠ ਹਜ਼ਾਰ ਇਹਨਾਂ ਦਾ।
ਹਾਂ, ਹੋਰ ਕਹਿੰਦਾ ਆਪਾਂ ਅੱਠ ਹਜ਼ਾਰ ਦੇ ਬੂਟੇ ਗਏ, ਇਹ ਪਟਾਉਣੀ ਨਹੀਂ ਸੀ, ਆਪਣਾ ਬਾਲਣ ਬਣਾਵੇ ਜੜ ਤੇ ਵਾਢੇ ਕਹੀ ਗੱਲ।
ਵਾਹ, ਇਹ ਲੁੰਦੇ ਚ ਦੇਣੇ
ਜੇ ਉਹਨਾਂ ਨੂੰ ਵਿੱਚੇ ਕਹੇ ਤਾਂ ਫਿਰ ਵੀ ਉਹਨਾਂ ਨੇ ਆਇਓ ਕਰਨਾ।
ਵਿੱਚੇ ਦੇ ਦੀ ਚੱਲ ਹੁਣ।
ਨਹੀਂ ਆਓ ਪਹਿਲਾਂ ਚਾਰ ਦਾ ਰੇਟ।
ਅਸਲ 'ਚ ਤੈਨੂੰ ਪੈਸੇ ਉਹਨਾਂ ਨੇ ਆ ਚੀਜ਼ ਦੇਈ ਦੇਣੇ।
ਉਹ ਕਰਨਜੀਤ, ਕਰਨਜੀਤ
ਪਹਿਲਾਂ ਚਾਰ ਦਾ ਸੌਦਾ ਕਰਨਾ।
ਹਾਂ, ਇਹਦਾ ਬਾਅਦ ਚ ਕਰ ਲਾਂਗੇ।
ਹਾਂ, ਉਹਨੂੰ ਕਹਿਣਾ ਇਹਦਾ ਪੰਜ ਚਾਰ ਸੌ ਹੋਰ ਦੇ ਦੀ ਆਈ ਪੱਟ ਲੈ ਵਿੱਚੇ।
ਓਏ ਦੋ ਹਜ਼ਾਰ ਤਾਂ ਮਾਸੜ, ਦੋ ਹਜ਼ਾਰ ਤਾਂ ਅਸੀਂ ਆਪਣੇ ਮੂੰਹ ਤੇ ਕਹਿੰਦੇ ਆ, ਠੇਕੇਦਾਰ ਨੇ ਖਬਰੇ ਕਿੰਨਾ ਲਾਉਣਾ।
ਹਾਂ ਯਾਰ, ਹੁਣ ਠੇਕੇਦਾਰ ਦੀ ਠੇਕੇਦਾਰ ਨਾਲ ਥੱਲੇ ਤੇ ਖਿੱਚਣਾ, ਅਸੀਂ ਅਗਲੇ ਉੱਪਰ ਤੇ ਅਸੀਂ ਵੀ ਆ ਦੋ ਦਾ ਹੁਣ ਕਿਹਾ, ਅਸੀਂ ਕਿਹੜੇ ਦਾ ਅੱਠੇ ਮੰਗਣਾ, ਅਸੀਂ ਬਾਰਾਂ ਕਹਿਣਾ ਪਹਿਲਾਂ ਦਾ,
ਹਾਂ ਹਾਂ, ਅੱਠੇ ਮੰਗਣਾ।
ਹੂੰ ਮਾਸਟਰ
ਹਾਂ
ਤਿੰਨ ਹਜ਼ਾਰ ਬੂਟੇ ਮੰਗਣਾ, ਫੇਰ ਟੁੱਟਣਾ ਹੌਲੀ ਹੌਲੀ।
ਜੇ ਪਹਿਲੇ ਹੀ ਅੱਠ ਮੰਗ ਲਿਆ ਫਿਰ ਕਿਆ ਦੇਣਾ ਉਹਨਾਂ?
ਹਾਂ, ਤਾਂ ਮੇਰੇ ਮੈਂ ਤੈਨੂੰ ਦੱਸਦਾ, ਪਹਿਲਾਂ ਉਹਦੇ ਛੇ ਮੰਗ ਲਈ ਸਾਰੇ ਦੇ, ਉਹਨੇ ਤੈਨੂੰ ਫਿਰ ਚਾਰ ਕਹਿਣਾ, ਉਹਨੂੰ ਪਤਾ ਵੀ ਉਹਨੇ ਥੱਲੇ ਨੂੰ ਖਿੱਚਣੇ ਖਿੱਚਣਾ ਕੁਝ ਕਰ ਲੈ।
ਹੂੰ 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 ਵੀ ਨਹੀਂ ਯਾਰ ਕੁਛ ਨਹੀਂ।
ਹਾਂ,
ਹੂੰ
ਅਸੀਂ ਜਾਂ ਪਹਿਲਾਂ ਹੀ ਤਾਂ ਬਾਰਾਂ ਕਹਿਣਾ, ਫਿਰ ਉਹਨਾਂ ਆਪੇ ਥੱਲੇ ਨੂੰ ਆ ਜਾਣਾ।
ਇੱਕ ਵਾਰ ਭੱਜੂਗਾ ਫਿਰ ਆ ਜਾਣਾ ਲੋਟ।
ਅਸੀਂ ਤਾਂ ਕੈਸਾ ਲਾਇਆ ਤਾ ਵੀ ਤੇਰਾ ਡੇਢ ਕੁਇੰਟਲ ਦਾ ਬੂਟਾ ਵੀ ਤੇਰਾ ਪੰਦਰਾਂ ਸੌ ਦਾ, ਅਸੀਂ ਆਪਣੇ ਕਹਿੰਦੀ ਤੇ ਠੀਕ ਆ।
ਹੂੰ
ਹੁਣ ਮਾਸੜ ਕਹਿੰਦਾ ਵੀ ਦੋ ਹਜ਼ਾਰ ਕਹੇ, ਵੱਧ ਤਾਂ ਕਹਿਣਾ ਹੀ ਪੈਣਾ, ਤਾਂ ਹੀ ਖੜੂਗਾ ਉਹ।
ਮੈਂ ਤਾਂ ਕਹਿਣਾ ਹੀ ਪੈਣਾ ਉਹਨਾਂ ਯਾਰ, ਗੱਲ ਇੱਥੇ ਨਿਬੇੜੀ ਜਾਣੀ। ਉਹਨਾਂ ਕਹਿਣਾ ਮੈਂ ਪੱਟ ਲੈਣੇ, ਗੱਡੀ ਵੀ ਲੱਗ ਨੇ, ਤੁਸੀਂ ਦੇਖ ਲਓ ਭਾਈ, ਕੰਡਾ ਜਿੰਨਾ ਹੋ ਗਿਆ ਉਹਨਾਂ ਨੂੰ
ਜੇ ਅਸੀਂ ਪੰਦਰਾਂ ਸੌ ਕਹਿ ਦਿੱਤਾ, ਉਹਨੇ ਤੈਨੂੰ ਹੋਰ ਰੇਟ ਖਿੱਚੀ ਜਾਣਾ।
ਹਾਂ, ਉਹਨੇ ਵਜਨ ਬਣਵਾ ਜਾਣਾ ਫਿਰ।
ਪੈਸੇ ਲੈ ਲਓ, ਤੁਹਾਡੇ ਵੱਧ ਹੋ ਜਾਣ, ਤੁਹਾਡੇ ਘੱਟ ਹੋ ਜਾਣ।
ਜੇ ਉਹਦੇ ਸੁਰ ਚ ਨਹੀਂ ਹੋਇਆ ਉਹਨੇ ਵਜਨ ਬਣਵਾਈ ਜਾਣਾ।
ਹੂੰ
ਹਾਂ
ਇਹ ਗੱਲਾਂ ਭਾਈ ਹੁਣ ਤੂੰ ਦੱਸਦੀ ਨਾਲੇ।
ਸਾਨੂੰ ਭਾਈ ਤੂੰ ਦੱਸ ਦੇ ਜਿੱਕਣਾ ਪਟਾਉਣੇ ਹੋਰ ਦਿਖਾਉਣਾ ਕਿਸੇ ਨੂੰ ਹੋਰ ਦਿਖਾ ਦੇ ਵੀ ਤੇਰੇ ਸਾਹਮਣੇ ਠੇਕੇਦਾਰ ਅਸੀਂ ਮਿਲਾ ਦਾਂਗੇ।
ਹੂੰ ਹੂੰ ਨਾਲੇ ਇਹਨਾਂ ਦੀ ਕਈਆਂ ਕੁਈਆਂ ਆ ਜਾਣੀਆਂ ਆ, ਟੋਏ ਭਰ ਦੂੰਗੇ ਨਾਲ ਲੱਗਦੀ ਜੇ।
ਹਾਂ,
ਚਾਰ ਵਜੇ ਨੂੰ ਠੇਕੇਦਾਰ ਨਾਲ ਉਰੇ ਆ ਜਾਣਾ,
ਹਾਂ,
ਬਾਕੀ ਨਾ ਇੱਕ ਕੋਈ ਹੋਰ ਪਾਰਟੀ ਹੋਊਗੀ, ਉਹਨਾਂ ਨੂੰ ਬੁਲਾ ਲਈ, ਇੱਥੇ ਬੈਠੇ ਹੁੰਦੇ ਆ, ਉਹਨਾਂ ਨੂੰ ਦਿਖਾ ਲਈ ਇੱਕ ਵਾਰੀ ਭਾਈ ਕਿੰਨੇ ਕੁ ਦੇ ਬੂਟੇ ਮੇਰੇ।
ਉਹਨੂੰ ਦਿਖਾ ਦਾਂਗੇ। ਹਾਂ
ਕਿਤੇ ਚਾਰ ਕਿੱਲੇ ਬਹੁਤ ਇਹ।
ਉਹ ਚੱਲ ਜਿੰਨੇ ਵੀ ਹੈਗੇ ਆ, ਚਾਰ ਸਾਲ ਤੱਕ ਖੜੇ ਤਾਂ ਹੋ ਗਏ।
ਚੱਲ ਉਹ ਮਤਲਬ ਚੋ ਇੱਕ ਆ
ਹਾਂ,
ਹਾਂ
ਹੈ ਤਾਂ ਚੀਜ਼ ਆ।
ਫਿਰ ਫਿਰ ਉਹਦੇ ਬਾਅਦ ਬਰਸੀਨ ਬੀਜੀ ਉਹਦੇ ਨਾਲੇ
ਹਾਂ
ਹਾਂ,
ਪੱਤਾ ਨਹੀਂ ਕਰੂਗਾ ਬਰਸੀਨ। ਠੀਕ ਆ।
ਹਾਂਜੀ।
ਝੋਟਾ ਇੱਧਰ ਜਿਹੜਾ ਜਿਹੜੇ ਝੋਟੇ ਨੂੰ ਆਪਾਂ ਟੋਲਦੇ ਫਿਰਦੇ ਸੀ ਨਾ, ਦੇਖ ਲੈ ਰਾਤ ਨੂੰ ਆਉਂਦਾ, ਪਤਾ ਨਹੀਂ ਕਿਹੜੇ ਹਿਸਾਬ ਨਾਲ ਬੜਿਆ ਉਹ ਉੱਥੇ ਦੇ ਬੜਿਆ ਬਿੰਦਰਾ ਦੇ ਗੰਨੇ ਕੋਲ ਤੇ ਧਾਨਾਂ ਦੇ ਵਿੱਚ ਵਿੱਚ ਉਹਨਾਂ ਨੇ ਦੇਖ ਲੈ ਪੱਕੀ ਨੂੰ ਆਉਣਾ ਹੈਗਾ।
ਹੂੰ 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 ਹੂੰ
ਇੱਥੇ ਨੂੰ ਆਇਆ ਪਿਆ।
ਇੱਥੇ ਨੂੰ ਆਇਆ ਵਾ, ਆ ਉੱਥੇ ਨੂੰ ਨਿਕਲਿਆ।
ਹੂੰ
ਉੱਥੇ ਦੇ ਬਾਅਦ ਫਿਰ ਉਧਰ ਤਾਰ ਲੱਗੀ ਵੀ ਦੀ ਮੂਹਰੇ,
ਹਾਂ
ਹੂੰ
ਸਾਨ ਫਿਰ ਤਾਂ ਉਹਨਾਂ ਸਾਨ ਖਰਾਬ ਕਰ ਦਿੰਦੇ ਉਹਨਾਂ ਲੈ ਵੀ।
ਹਾਂ ਹਾਂ
ਮੁੜ ਕੇ ਆਹ ਆਇਆ ਉਹਦੇ ਹੋਰੇ ਨੂੰ ਇਹੋ ਜਿਹੀਆਂ ਪੈੜਾਂ, ਇਹ ਦੋਏ ਪੈਰ ਦੇ ਤਿਲਕੇ ਉਰੇ ਜਦ
ਹੂੰ ਹੂੰ
ਹੂੰ, ਇਹ ਕਿੱਥੇ ਛਾਲ ਮਾਰੀ ਆ?
ਉਰੇ ਛਾਲ ਮਾਰੀ ਝੋਟ ਨੂੰ, ਉੱਥੇ ਮਾਰੀ ਟੋਏ 'ਚ। ਜੇ ਕਿਤੇ ਇੱਥੇ ਮਾਰਦਾ ਫਿਰ ਪੈਪ ਦਾ ਕੰਮ ਹੋ ਗਿਆ।
ਮੈਂ ਕਹਿੰਦਾ ਜੇ ਕਿਤੇ ਖੇਲਾ ਹੁੰਦੀ ਹੈ, ਝੋਟਾ ਪਹਿਲੇ ਨੰਬਰ ਤੇ ਆਉਂਦਾ।
ਹਾਂ, ਮੈਂ ਕਹਿੰਦਾ ਹਾਂ
ਠੀਕ ਹੈ ਬਾਈ ਕਰਮਜੀਤ।
ਆਹ ਤਾਂ ਅਸੀਂ ਕੇਸ ਤਾਂ ਹਨੇਰਾ ਦਾ ਮਾਰ ਕੇ ਛਾਲ ਜ਼ੋਰ ਕਰ ਇਹ ਧੰਨ ਆ ਭਾਈ।
ਹਾਂ ਚਲੋ।
ਚਲੋ ਠੀਕ ਹੈ।
ਨਾਲੇ ਕਿੰਨਾ ਵਜਨ ਹੁੰਦਾ ਝੋਟੇ ਦਾ।
ਹੂੰ
ਹਾਂ,
ਆਹ ਮੈਂ ਕਹਿੰਦਾ ਬਾਹਰ ਦੇ ਨਹੀਂ ਦੇ ਦੇਣੀ ਹੈ ਦੁਬਾਰੇ।
ਉਰੇ ਤਾਂ ਸਟੇ ਹੋਏਗਾ ਨਹੀਂ ਮਸ਼ੀਨ ਦੀ ਆ ਕੇ।
ਨਾ ਨਾ, ਸਟੇ ਇੱਕ ਵਾਰੇ ਹੋਣੀ ਉਰੇ ਲਾ ਦੇਣੀ।
ਹਾਂ, ਫੇਰ ਤਾਂ ਰਾਹ ਬਣ ਜਾਣਾ, ਫੇਰ ਤਾਂ ਰਾਹ ਬਣ ਜਾਣਾ।
ਆਹ ਨਾ ਜਿਹੜਾ ਆਪਣੇ ਆਹ ਕੱਖ ਹੈ, ਇਹਨੂੰ ਸੌਂਫਾ ਕਹਿੰਦੇ ਆ।
ਹੂੰ
ਤੁਸੀਂ ਤਾਂ ਐਂ ਕਰਦੇ ਕਿ ਸਾਲਾ ਜ਼ਿਆਦਾਤਰ ਨਾ ਹੁੰਦਾ ਉਰੇ।
ਨਾ ਹੈਲੀਕਾਪਟਰ।
ਇਹਨੂੰ ਸੌਂਫਾ ਕਹਿੰਦੇ ਆ। ਅਸੀਂ ਨਾ ਇੱਕ ਵਾਰ ਉਹ ਮੱਕੋ ਵਾਲ ਕੇ ਨਹੀਂ ਖੰਡਪਾਰ ਸਾਹਿਬ ਕੰਨ ਗਏ, ਉਹਨਾਂ ਨੇ ਬੂਟੇ ਲਾਏ ਵੇ, ਕਿੱਲਿਆਂ ਦੇ ਕਿੱਲੇ ਲਾਏ, ਉਧਰ ਪਾਪੂਲਰ ਬਹੁਤ ਹੈ।
ਹਾਂ, ਸੌ ਹੂੰ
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 ਮੈਂ ਕਹਿੰਦਾ ਵੀ ਤਿੰਨ ਚਾਰ ਸਾਲ ਦਾ ਹੋਣਾ ਬੂਟਾ, ਤਕੜਾ ਬੂਟਾ ਖੜਾ ਦਾ, ਮੇਰੇ ਲੱਕ ਲੱਕ ਸਾਂ ਸੌਂਖਾ ਖੜਾ ਦਾ ਸਿੱਧਾ।
ਦਰਿਆ ਦੇ ਨਾਲੇ ਨਾਲ ਦਰਿਆ ਦੇ।
ਹੂੰ
ਹੂੰ।
ਮਾਂ ਇਹ ਕਹਿੰਦਾ ਸੀ ਚਰੀ ਬੀਜਦੇ ਨਹੀਂ ਵੀ ਇਹੀ ਵੱਢਦੇ ਆ, ਬਰਸੀਨ ਮੰਗਲ ਕਹਿੰਦਾ ਬਾੜ ਦਿੰਦਾ ਪਿੱਛੇ ਦੇ
ਹੂੰ ਹੂੰ
ਲੈ ਜਾਨ ਦੇਖੀ ਇੱਕ ਦਿਨ ਦੁੱਧ ਵੱਧਦੀ ਆ।
ਸੌਂਖੇ 'ਚ। ਕਹਿੰਦਾ ਕੋਈ ਬਾਰ ਨਹੀਂ, ਮੈਂ ਸਾਨੂੰ ਕੁਛ ਨਹੀਂ ਕਹਿੰਦਾ, ਇਹਦੇ ਜਾਨ ਬਹੁਤ ਹੈ ਸੌਂਖੇ 'ਚ।
ਹੂੰ।
ਹੂੰ
ਜਾਨ ਬਹੁਤ ਆ। ਬੀਜ ਆ ਨਾ ਜਿਹੜਾ, ਇਹਦੇ ਮਾ ਜਾਨ ਆ, ਬੀਜ ਮਾ ਜਾਨ ਆ
ਆਹ ਇਹਦਾ ਬੀਜ ਆ ਨਾ ਹੈਗਾ ਸੌਂਖੇ ਦੇ।
ਦਾਣੇ ਚ ਹੂੰ
ਦਾਣੇ।
ਮੈਂ ਉੱਥੇ ਦੇਖਿਆ ਤਾਂ ਮੇਰੇ ਜਰਾ ਸੌਂਖਾ ਜਿਹਾ ਆ ਆ ਜਾਂਦਾ ਕੰਮ ਵੀ ਹਾਂ ਉੱਧਰ ਸੌਂਖਾ ਖੜਾ ਦਾ।
ਇੱਕ ਹੋਰ ਦੇਖੀ, ਜਿਹੜੇ ਘਾਈ ਆ ਉਹ ਵੱਢ ਕੇ ਇਹ ਪਾਉਂਦੇ ਆ।
ਹੂੰ ਹੂੰ
ਆਹ ਲੰਘਿਆ ਬਾਈ ਜਿਹੜਾ ਇਸ ਝੋਟਾ ਦੱਸਦੇ ਨਾ, ਉਹ ਉੱਥੇ ਉਰੇ ਨੂੰ ਆਇਆ ਝੋਟਾ, ਉਰੇ ਤੇ ਫਿਰ ਆਏ ਗਿਆ ਉੱਥੇ ਕਹਾਂ ਤਾਰਤੀ, ਫੇਰ ਬੈਕ ਆਇਆ।
ਆ ਆਇਆ ਪਿਆ ਉਰੇ ਨੂੰ ਆ ਦੇ। ਬਾਕੀ ਬਾਈ ਮਾਸੜ ਦੀ ਪੱਕ ਗਈ ਇੱਕ ਤਿੰਨ ਜ਼ੀਰੋ ਇੱਕ।
ਹਾਂ, ਇਹਦਾ ਹੀ ਮੋਟਰ ਚੈੱਕ ਕਰਨਾ ਸੀ ਫਿਰ।
ਇਹਦਾ ਮੋਚਰ ਚੈੱਕ ਕਰਨਾ ਤਾਂ ਸਾਨੂੰ ਮਸ਼ੀਨ ਥੋੜੀ ਥੋੜੀ ਜਿਹੀ ਹੋਊਗੀ।
ਇਹ ਪੱਕੀ ਨਾਲ ਦੀ ਹੁਣ।
ਆ ਤਾਂ ਆ ਗਈ ਜੀਰੀ।
ਹੂੰ ਤੇਰੇ ਵਾਲੀ ਪਹਿਲਾਂ ਹੱਥ
ਕਿੰਨੇ ਕਿੰਨੇ ਪਰਸੈਂਟ?
ਇਹ ਇਹ ਹਲੇ ਅੱਸੀ ਪਰਸੈਂਟ, ਹਲੇ ਵੀਹ ਪਰਸੈਂਟ ਇਹਨੂੰ ਦਸ ਦਿਨ ਚ ਪੱਕਣਾ।
ਵੀਹ ਪਰਸੈਂਟ ਪਈ।
ਲੈ ਆਦੇ ਬੱਲ ਤਾਂ ਹੁਣ ਕਿਹੜੇ ਹੈਗੇ ਰਹਿ ਗਏ।
ਹੂੰ ਮਾਸੜ ਉਹ ਰੁਕ ਜਾਣੀ ਚੀਜ਼ ਹੈ ਨਾ, ਜਿਹੜਾ ਗਿਰ ਗਈ, ਜਿਹੜੀ ਥੱਲੇ ਰਹਿ ਗਿਆ ਦਾਣਾ ਉਹ ਹਰਾ ਰਹਿ ਜਾਣਾ।
ਹਾਂ ਹਾਂ, ਕੁਛ ਨਹੀਂ ਰੁਕਦਾ ਹੈਗਾ, ਸਾਰੀ ਹੋ ਜਾਣੀ ਦਸ ਦਿਨ ਚ ਦੇਖਦਾ ਜਾਏ।
ਹਾਂ,
ਵੱਢ ਕੇ ਨਾ ਜਿੱਦਾਂ ਮਸ਼ੀਨ ਆਉਣਾ ਇੱਕ ਦਿਨ ਪਹਿਲਾਂ ਖੱਬੇ ਬਣਾ ਲਏ, ਖੱਬੇ ਮਸ਼ੀਨ ਪੂਰੇ ਗੇਰ ਨੇ ਕਿੰਨਾ ਖੜੇ
ਖੜੇ ਕਰ ਦੇਣੇ। ਅੱਛਾ ਅੱਛਾ।
ਤੂੰ ਦੇਖੀ ਇੱਥੇ ਇੱਥੇ ਵਿਛਾਣੇ ਮਸਲਨ ਇੱਥੇ
ਗਿਆ ਹੁਣ।
ਹੂੰ
ਸੁਕਾ ਕੇ ਚੱਲ।
ਤੂੰ ਆ ਵੇ ਇੱਕ ਵਾਰ ਜੀ ਵੀ ਇੱਥੇ ਦੇਖਦੇ ਆ।
ਹੂੰ, ਪਹਿਲੀ ਆਵੇ ਜਿਹੜੇ ਅੱਠ ਦਿਨ ਆ ਨਾ, ਇਹ ਤਾਂ ਮੈਨੂੰ ਲੱਗਦਾ ਕੋੜੀ ਖੜੇ ਗਏ।
ਹਾਂ ਪਹਿਲੀ ਕੋਈ ਨਹੀਂ, ਕੋਈ ਦੁਨੀਆ ਨਾਲ ਹੀ ਹੈ।
ਹੈਂ, ਦੁਨੀਆ ਖੜਦੀ ਨਹੀਂ ਨਾ ਹੈ ਮਾਸੜ, ਦੁਨੀਆ ਖੜਦੀ ਨਹੀਂ ਨਾ ਹੈ, ਦਿਨ ਖੜ ਗਏ।
ਹੈਂ, ਉਹ ਖੜ ਜਾਣਾ, ਖੜ ਜਾਣਾ ਸਭ ਨੇ। ਇਹਦਾ ਤਾਂ ਆਪਣਾ ਦੇਖਣਾ ਆਪ,
ਹਾਂ ਦੇ ਹਾਂ
ਹਾਂ
ਜੇ ਘਾਟਾ ਪਾਉਣਾ ਮੇਰੇ ਕਹਿੰਦੇ ਅੱਜ ਵਧਾ ਦੇ।
ਹਾਂ।
ਜਿਹੜਾ ਹਰਾ ਦਾਣਾ ਉਹਨਾਂ ਨੂੰ ਸੁੱਕਣਾ ਹੀ ਹੈ
ਘਾਟਾ ਪਿਆ।
ਹੂੰ।
ਹੂੰ
ਉੱਥੇ, ਉਹਨਾਂ ਨੇ ਤੇਰੀ ਆਪਣੇ ਗਾਜੀ ਮਿਲਣੀ ਹੈ ਫਿਰ ਜਾ ਕੇ।
ਹੂੰ ਇਹ ਤਾਂ ਹੈ।
ਜਿਹੜੇ ਸਰਕਾਰੀ ਬੋਲੀ ਹੈ ਉੱਥੇ ਜਿਹੜੀ ਤੇਰੀ ਲੱਗ ਚੁੱਕੇ ਤੇ
ਹੂੰ
ਉਹੀ ਤਾਂ ਹੈ।
ਤੈਨੂੰ ਪਤਾ ਵੀ ਨਾ ਵੇਚਣੀ ਹੋਇਆ, ਤੈਨੂੰ ਵੇਚਣੀ ਪੈਣੀ ਆ ਬੱਦਲ ਦੇਖ ਕੇ।
ਹਾਂ।
ਚਲੋ ਬਾਈ, ਇਹ ਤੀ ਬਾਈ ਤਰੀਕ ਦੀ ਅਪਡੇਟ, ਹੁਣ ਤੁਹਾਨੂੰ ਦੱਸੂਗੇ ਤੇਈ ਤਰੀਕ ਦੀ।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ।